ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਅੱਜ ਨਿੰਮਾ ਲੋਟ ਆਇਆ ਸਾਡੇ।
ਲੈ, ਲੋਟ ਨੂੰ ਕਿਆ ਬਾਈ?
ਆਇਆ ਚਾਹ ਪਿਲਾਈਏ।
ਨਹੀਂ, ਮੈਂ ਪੀ ਕੇ ਆਇਆ ਹੁਣੀ।
ਹਾਂ।
ਹਾਂ।
ਕਿਆ ਗੱਲ?
ਹੈਂ?
ਪੀਣੀ ਨਹੀਂ?
ਨਹੀਂ, ਨਹੀਂ, ਪਿਲਾ ਦੇ ਮੈਨੂੰ ਤਾਂ ਕੋਈ ਨਹੀਂ।
ਫੇਰ ਆ ਜਾ, ਕਹਿੰਦਾ ਦੇਖ ਲੈ ਸੁੱਖ ਦੀ।
ਚੱਲ ਭਾਈ, ਪਿਲਾ ਦੇ, ਤੂੰ ਪਿਲਾ, ਤੂੰ ਖੁਸ਼ ਰਹਿ।
ਹੋਰ ਕਿੱਦਾਂ?
ਹਾਂ।
ਹਾਂ।
ਜੇ ਕਿਤੇ ਤੂੰ ਏਦਾਂ ਲਾ ਦਿੰਦਾ ਨਾ, ਕੈੜਾ ਕਰਕੇ, ਇੱਕ ਉਰੇ, ਇੱਕ ਉਰੇ ਆਏ।
ਆਇਓ ਲਾਇਆ ਇਹ?
ਹੈਂ?
ਆਇਓ ਲਾਇਆ?
ਮੈਂ ਕਿਹਾ ਸਿਆੜਾਂ ਚ ਲਾਇਆ।
ਹਾਂ, ਸਿਆੜਾਂ ਚ ਲਾਈਨ ਲਾਈ ਹੈ ਦੂਰ ਦੂਰ।
ਹੋ ਗਿਆ। ਆਹ ਕੱਢ ਦੇ।
ਕੱਢਣਾ, ਕੱਢਣਾ। ਹਾਂ, ਅੱਜ ਬੈਠ ਕੇ ਕੱਢਣਾ ਇਹ। ਸਾਰਾ ਪੱਟਣਾ ਇਹ।
ਬਾਈ, ਦਰਖਤ ਲਾ ਲੈ ਵਿੱਚ ਗੱਭੇ ਜੇ।
ਦਰਖਤ ਤਾਂ ਲਾਉਣੀ ਤੇ ਪਿੱਛੇ ਲਾਏ ਦਰਖਤ ਯਾਰ।
ਨਹੀਂ, ਛਾਵਾਂ ਉਰੇ ਬੈਠਣੇ ਤਾਂ ਹੀ ਫਾਇਦਾ।
ਜਿਹੜੇ ਤੈਨੂੰ ਮੈਂ ਬੂਟੇ ਕਹਿੰਦਾ ਛਾਵਾਂ ਰੱਖਣੇ, ਉਹ ਤਾਂ ਰੱਖੇ।
ਪਤਾ ਨਹੀਂ ਯਾਰ ਕਿਹੜੇ ਕਿੱਥੇ ਰੱਖਤੇ।
ਉਹ ਜਿਹੜਾ ਕਟਿੰਗ ਨਾ ਕਰਿਆ ਤਿਆਰ।
ਆਹੀ ਪਏ ਆ, ਕਿੱਥੇ ਪਏ ਆ ਜਿਹੜੇ ਉਹ ਪਏ ਆ।
ਕਟਿੰਗ ਵਾਲਾ ਤੇਰਾ ਖਰਾਬ ਹੋ ਗਿਆ ਨਾ।
ਆਹੀ ਬਚੇ ਆ ਜਿਹੜੇ ਹੈਗੇ।
ਧੁੱਪਾਂ ਪੈ ਗਈ। ਧੁੱਪਾਂ ਪੈ ਗਈ। ਆ ਦੇ।
ਹੋ ਲੈ ਜਾਣਾ ਤੇ ਪੱਥਰ ਚ ਲੈ ਕੇ ਜਾਣੇ।
ਇਹਨੂੰ ਵੀ ਬਾਈ ਨੇ, ਇਹਨੂੰ ਵੀ ਛਾਵਾਂ ਰੱਖ ਦੇ।
ਆਹਾ।
ਹਾਂ।
ਹੋਰ ਕਿਹੜਾ ਰੱਖਣੇ ਵਾਲਾ ਛਾਵਾਂ ਚ?
ਉਹਦੇ ਤੋਂ।
ਇੰਡੋਰ ਪਲਾਂਟ ਆ ਇਹ, ਇਹਨੂੰ ਵੀ ਰੱਖ ਛਾਵਾਂ 'ਚ।
ਓਏ ਧੁੱਪਾਂ ਵਾਲੇ ਕਿਹੜੇ ਆ ਫਿਰ?
ਧੁੱਪਾਂ ਵਾਲੇ ਜਾਂ ਸਿਆਲ ਦੇ ਵਿੱਚ ਮੱਠੀ ਧੁੱਪ ਆਉਂਦੀ ਨਾ।
ਵਾਲੇ ਆਹ ਯਾਰ, ਦੁਪਹਿਰ ਖਿੜੀ ਵਾਲੇ ਆਹ।
ਹਾਂ, ਇਹ ਤਾਂ ਯਾਰ ਮਰਜ਼ੀ ਰੱਖ ਲੈ ਨਿੰਮੇ। ਇਹ ਤਾਂ ਸਦਾ ਬਹਾਰ ਆ, ਦੇਖਾ ਕਿਕਣਾ ਖਿੜੀ ਵੀ ਆ।
ਆ ਦੇਖ, ਆ ਵੀ ਹੋਇਆ ਪਿਆ।
ਆ ਵੀ ਕੋਈ ਚੱਕਰ ਨਹੀਂ ਆ, ਤਾਂ ਧੁੱਪਾਂ ਵਾਲੀ ਬਾਕੀ ਦਾ। ਇਹਦੇ ਮੈਂ ਪਾਣੀ ਨਹੀਂ ਜ਼ਿਆਦਾ ਪਾਉਣਾ, ਮੁੰਡੇ ਨੂੰ ਸਮਝਾ ਦੇ। ਇਹਦੇ ਜੜ੍ਹਾਂ ਗਲ ਜਾਣੀਆਂ। ਇਹਦੇ ਮੈਂ ਇੰਨਾ ਪਾਣੀ ਨਹੀਂ ਝੱਲਦੇ ਹੈਗੇ।
ਬਸ ਛਾਵਾਂ 'ਚ ਕਿਹੜੇ ਰੱਖਣੇ ਹੁਣ?
ਛਾਵਾਂ ਮੈਂ ਤਾਂ ਰੱਖ ਦੇ ਦੋਨੇ।
ਉਹ ਦੂਏ ਨੰਬਰ, ਤੀਏ ਨੰਬਰ ਵਾਲਾ?
ਇੱਕ ਆਹ ਰੱਖ ਦੇ। ਤੂੰ ਹਫ਼ਤੇ ਬਾਅਦ ਦੇਖੀ ਇਹਦੇ ਨਾ ਕਲਰ ਚੇਂਜ ਹੋ ਜਾਣਾ।
ਬਸ ਠੀਕ ਆ। ਹੁਣ ਪਤਾ ਨਹੀਂ ਤਾਂ ਮੈਂ ਲਿਆ ਕੇ ਇੱਥੇ ਰੱਖ
ਉਹ ਜਿਹੜੀ ਤੇਰੀ ਬੇਲ ਕਿਹਾ ਤਾਂ ਮੈਂ ਤੈਨੂੰ।
ਉਹ ਸੁੱਕ ਗਈ ਯਾਰ।
ਉਹ ਉੱਥੇ, ਉਹੀ ਤਾਂ ਗੱਲ ਆ। ਉਹਨੇ ਤੇਰਾ ਸਾਰੇ ਨਾ
ਹੋਰ ਲਿਆ ਦੀ ਕੋਈ।
ਕਟਿੰਗ ਨਾਲੇ ਹੋਣਗੇ ਤਿਆਰ, ਹੁਣ ਲਿਆ ਕਰੂੰਗਾ ਮੈਂ।
ਕਰ ਲਈ ਤਿਆਰ। ਹੋਰ?
ਬਸ ਠੀਕ ਆ।
ਵਧੀਆ।
ਹਾਂ।
ਕਢਾ ਦੇ ਨਿੰਮੇ ਨੂੰ।
ਹੈਂ? ਨਾ, ਕੱਲ੍ਹ ਭਰਾ ਨੇ।
ਨਿੰਮੇ ਦੇ ਵੀ। ਹਾਂ। ਓ ਨਿੰਮੇ, ਲੈ ਹੱਦ ਆ। ਆ ਜਾ ਹੁਣ ਤੂੰ ਚੱਲਿਆ। ਬਹਿੰਦੇ ਆ ਜਾ, ਚਾਹ ਪੀ ਕੇ ਜਾਈਂ ਯਾਰ। ਨਾਲੇ ਹਾਂ ਕਰਤੀ, ਹੁਣ ਫੇਰ ਭੱਜ ਚੱਲਿਆ, ਦੇਖ ਲੈ।
ਚੱਲ ਤੂੰ ਧਰਾ ਤਾਂ ਸਹੀ।
ਧਰਾ ਲੈਣੀ ਫੇਰ, ਕੁਰਸੀ 'ਤੇ ਤਾਂ ਬੈਠ ਆ ਜਾ।
ਆਉਨੇ ਆ।
ਅਜੇ ਕਾਗਜ਼ ਭਰ ਕੇ ਆਉਂਦਾ ਕਹਿੰਦਾ।
ਚੱਲੇ ਨੇ।
ਹੈਂ?
ਮਾੜਾ ਕਰਕੇ ਕਾਗਜ਼ ਜਮ੍ਹਾਂ ਕਰਾਏ।
ਨਿੰਮੇ ਦੇਖ ਲਾ, ਤੇਰੇ ਗੱਲ ਮੈਂ ਖੜੂੰਗਾ ਤੇਰੇ ਵਿਰੁੱਧ, ਚੱਲ।
ਕੋਈ ਨਹੀਂ।
ਦੇਖ ਲੈ।
ਹੈਂ?
ਕਹਿੰਦਾ ਤੇਰੇ ਵਿਰੁੱਧ ਖੜੂੰਗਾ।
ਨਹੀਂ, ਨਹੀਂ, ਸਪੋਰਟ ਆ ਨਿੰਮੇ ਨੂੰ ਯਾਰ।
ਦੇਣਾ ਆਪਾਂ ਨੇ।
ਇਹਦੇ ਵਿਰੁੱਧ ਦੱਲੀ ਖੜਾਉਣਾ ਆਪਾਂ ਨੇ।
ਵੋਟ ਪਤਾ ਕਿੱਥੇ ਨਿੰਮੇ ਨੂੰ?
ਹਾਂ।
ਤੈਨੂੰ ਪਤਾ ਹੀ ਆ।
ਅੱਛਾ। ਹਾਂ। ਨਾ ਨਿੰਮੇ ਨੂੰ, ਇਹਨੂੰ ਨਿੰਮੇ ਦੇ ਵਿਰੁੱਧ ਨਾਲ ਦੱਲੀ ਖੜਾਉਣਾ ਜੇ ਖੜਾਉਣਾ ਹੋਇਆ।
ਦੱਲੀ ਨਹੀਂ, ਸੁਣ ਲੈ। ਮੈਂ ਕਿਹਾ ਸੰਮਤੀ ਹੋ ਜਾਊ ਤਾਂ ਵਧੀਆ। ਦੱਲੀ ਕਹਿੰਦਾ ਨਹੀਂ ਹੋਣੀ ਚਾਹੀਦੀ। ਵੀ ਪਤਾ ਠੰਡੇ ਨਹੀਂ ਮਿਲਣੇ। ਕੱਲ੍ਹ ਆਇਆ ਮੇਰੇ ਕੋਲ ਉੱਥੇ।
ਚੱਲ ਠੀਕ ਆ।
ਓਕੇ।
ਬਾਏ।
ਚਲੋ ਜੀ ਬਿੰਦਰ ਬਾਈ ਯਾਰ ਉਹਨੂੰ, ਮਰੀਜ਼ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਵਧੀਆ।
ਵਧੀਆ ਬਿੰਦਰ, ਕਿੱਧਰ ਘੁੰਮਿਆ ਆਇਆ ਅੱਜ?
ਅੱਜ ਮੈਂ ਰੋਪੜ ਗਿਆ ਤਾ ਯਾਰ। ਰੋਪੜ ਗਿਆ, ਸਾਲਾ ਕੰਮ ਹੋਇਆ ਹੀ ਨਹੀਂ ਉਹ।
ਹਾਂ।
ਗਾਹਾਂ ਮੈਂ ਇੱਧਰ ਪਹਿਲਾਂ ਲੈ ਕੇ ਆਇਆ ਤਾ ਫਰਦ ਇੱਕ ਦਿਨ। ਹਾਂ। ਉਦਣ ਜਦੇ ਦੇਖ ਲੈ ਤੂੰ ਫਰਦ ਇੱਕ ਅੱਧਾ ਹੀ ਤਾਂ ਮੇਰੇ ਮੂਹਰੇ। ਅੱਜ ਹੋਣੇ 50 ਜਣੇ, ਦੋ ਹੀ ਕਾਊਂਟਰਾਂ ਪਰੇ।
ਵੀ ਵੋਟਾਂ ਨੂੰ ਕਿਤੇ ਫਰਦ ਲੱਗਦੀ ਆ?
ਉਹ ਮੈਨੂੰ ਕਿਆ ਪਤਾ ਕਿਆ ਗੱਲ ਹੈ।
ਹੈਂ?
ਮੈਂ ਤਾਂ ਪੁੱਛਿਆ ਹੀ ਨਹੀਂ, ਮੈਂ ਕਿਹਾ ਇੱਥੇ ਮੇਰਾ
ਨੇਤਰ ਬਾਈ ਲਿਆਇਆ ਹੋਣਾ ਇੱਥੇ?
ਨਹੀਂ।
ਜਾਂ ਕਾਗਜ਼ ਲਿਆਇਆ ਉਹ?
ਉਹ ਮੈਨੂੰ ਨਹੀਂ ਪਤਾ ਵੀ ਭੀੜ ਬਹੁਤ ਸੀ ਅੱਜ।
ਹਾਂ।
ਅੱਜ ਗੱਡੀਆਂ, ਮੋਟਰਸਾਈਕਲ ਖੜਾਉਣ ਨੂੰ ਜਗ੍ਹਾ ਨਹੀਂ। ਜਿਹੜਾ ਹਸਪਤਾਲ ਮਾ ਜਗ੍ਹਾ ਨਹੀਂ ਨਾ ਮਿਲਦੀ, ਅੱਜ ਉੱਥੇ ਜਗ੍ਹਾ ਨਹੀਂ ਮਿਲਦੀ।
ਅੱਛਾ।
ਹਾਂ, ਇੰਨੀ ਭੀੜ ਤੀ।
ਚੱਲ ਤੇਰੇ ਕੋਲ, ਤੈਂ ਕਿਹੜੇ ਵੋਟਾਂ 'ਚ ਖੜਨਾ ਤਾਂ ਜਿਹੜੀ ਤੈਨੂੰ ਜ਼ਰੂਰੀ ਚਾਹੀਦੀ
ਮੈਂ ਤਾਂ ਮੁੜ ਆਇਆ, ਮੈਂ ਤਾਂ ਗੱਲ ਨਹੀਂ ਕਰੀ।
ਕਿੰਨਾ ਚਿਰ ਖੜ ਕੇ ਮੁੜਿਆ?
ਮੈਂ ਖੜਾ ਰਿਹਾ, ਮੇਰੇ 3 ਘੰਟੇ ਲੱਗਣੇ ਮਹਾਂ।
ਅੱਛਾ।
3 ਘੰਟੇ ਘੱਟ ਤੇ ਘੱਟ ਲੱਗਦੇ ਉੱਥੇ।
ਫੇਰ?
ਖੜਿਆ ਵੀ 5 ਮਿੰਟ, ਮੈਂ ਦੇਖਾ ਕੈ ਬੰਦੇ ਨਿਕਲਦੇ, ਇੱਕ ਨਹੀਂ ਵੀ ਆਏ ਪਏ ਤੇ ਉਦਾਂ।
ਖਬਰ ਕਿਹੜੇ ਪਿੰਡ ਦੀ ਹੋਣੀ ਜਿਹੜੇ 50 ਪੇਜ ਨਿਕਲਦੇ ਹੋਣੇ।
ਹਾਂ, ਉਹੀ ਗੱਲ ਹੈ। ਹਾਂ। ਮੈਂ ਕਿਹਾ ਵੀ ਇਹਦਾ ਕੰਮ ਬਹੁਤ ਖਰਾਬ ਆ, ਮੇਰਾ ਬੈਂਕ ਵੀ ਬੰਦ ਹੋ ਜਾਣਾ, ਮੈਂ ਦੁੱਧ ਦੇ ਪੈਸੇ ਕਢਾ ਕੇ ਲਿਆਉਣੇ ਤੇ।
ਉਹ ਤੇਰਾ ਨੰਬਰ ਰਿਹਾ ਵਾ ਉਹ।
ਹੈਂ?
ਉਹ ਤੇਰਾ ਨੰਬਰ ਰਿਹਾ ਵਾ।
ਚੜ੍ਹਨੇ ਤੇ ਰਿਹਾ ਵਾ, ਮੈਂ ਵੀ ਦੇਖ ਲਿਆ। ਮੈਂ ਦੇਖ ਲਿਆ, ਤੈਨੂੰ ਮੈਂ ਤਾਂ ਹੀ ਕਹਿ ਕੇ ਗਿਆ ਤਾ, ਮੈਂ ਕਿਹਾ ਜੇ ਤਾਂ ਤੂੰ ਹੁਣ ਘਰ ਦੇਖਦਾ ਉਰੇ, ਪਤਾ ਲੱਗ ਜਾਂਦਾ ਫੋਨ 'ਚ।
ਹਾਂ।
ਬਈ ਫੇਰ ਤਾਂ ਹੁਣੀ ਮੈਨੂੰ ਪਤਾ ਲੱਗ ਜਾਣਾ।
ਫੋਨ 'ਚ ਫੋਨ 'ਚ ਮੈਂ ਲੱਭਿਆ ਤੇਰਾ ਨੰਬਰ।
ਸਾਡੇ ਪਾ ਪਈ ਆ ਪੁਰਾਣੀ ਉਹ। ਜਗ੍ਹਾ ਸਾਰੀ ਪਈ ਆ।
ਉਹ ਤੇਰਾ ਨੰਬਰ ਰਿਹਾ ਵਾ ਚੜ੍ਹਨੇ ਤੇ।
ਚੜ੍ਹਨੇ ਤੇ ਰਹਿ ਜਾਂਦੇ ਆ।
ਨਹੀਂ, ਰਹਿ ਜਾਂਦੇ ਆ, ਹੋ ਜਾਂਦੀ ਮਿਸਟੇਕ, ਜਾਂ ਕੰਪਿਊਟਰ ਦਾ ਰਿਕਾਰਡ ਚੜ੍ਹਿਆ।
ਹਾਂ, ਜਦ ਰਹਿ ਗਿਆ ਉਹ।
ਜਦ ਰਹਿ ਗਿਆ। ਜਦ ਫੇਰ ਗੌਰ ਕਰੀ ਨਹੀਂ।
ਹਾਂ।
ਇਹ ਗੌਰ ਜਦੇ ਹੁੰਦੀ ਜਾਂ ਫਿਰ ਬਹੁਤ ਦੇਰ ਬਾਅਦ ਵਾਰੀ ਬੰਦਾ ਪਤਾ ਲੱਗਦਾ।
ਲਾਹੌਰ, ਉਹ ਪਤਾ ਤਾਂ ਸਾਨੂੰ ਕੱਦਾ ਹੈ, ਘੋਲੇ ਕਰੀ ਜਾਂਦੇ।
ਘੋਲ ਨਹੀਂ, ਜਦ ਫਸਟ ਟਾਈਮ ਇਹ ਤਾਂ ਕੰਪਿਊਟਰ ਵਾਲੀ ਫਰਦ ਕਢਾਈ ਤੀ, ਜਦ ਨਹੀਂ ਨਾ ਤੁਸੀਂ ਨੰਬਰ ਚੈੱਕ ਕਰੇ।
ਹਾਂ, ਜਦ ਨਹੀਂ ਚੈੱਕ ਕਰਿਆ।
ਜਾਂ ਪਹਿਲੀ ਵਾਰੀ ਕਢਾਈ ਆ ਫਰਦ ਜਾਂ ਕੰਪਿਊਟਰਾਈਜ਼ ਹੋਇਆ ਸਿਸਟਮ, ਜਦੇ ਚੈੱਕ ਕਰਦਾ, ਜਦੋਂ ਜਦੇ ਪਤਾ ਲੱਗ ਜਾਣਾ ਤਾਂ ਵੀ
ਪਟਵਾਰੀ ਗਈ ਆ, ਕਹਿੰਦਾ ਤੁਹਾਡਾ ਨੰਬਰ ਰਹਿ ਗਿਆ ਇਹ, ਸਾਨੂੰ ਵੀ ਪਤਾ ਵੀ ਰਿਹਾ ਪਿਆ। ਇਹ ਜੈ ਸਿੰਘ ਗਈ ਆ, ਕਹਿੰਦਾ ਦੇਖ ਤਾਂ ਲੈ ਕਢਵਾ ਕੇ, ਤਾਂ ਹੀ ਮੈਂ ਦੇਖਿਆ ਵੀ ਫਰਦ ਨੰਬਰ ਤਾਂ ਹੈ ਨਹੀਂ ਉਹ, ਤੈਨੂੰ ਪਤਾ, ਤੈਨੂੰ ਤਾਂ ਕਿਹਾ ਵੀ ਦੇਖ ਕਿਧਰੇ ਪਿਆ ਹੈ ਉਹ ਨਹੀਂ ਜਦ। ਲੱਗ ਉਹਦੀ ਨਿਕਲ ਨਹੀਂ ਸਕਦੀ, ਇੱਕ ਪਿੰਡ ਦੀ ਆਪਾਂ ਨੇ ਆਪਣੀ ਕਢਾਉਣੀ ਹੈ, ਲੱਗ ਨਹੀਂ ਨਿਕਲ ਸਕਦੀ, ਉਹ ਵਿੱਚੇ ਆਉਣੀ ਉਹਦੇ।
ਲੱਗ ਨਹੀਂ ਨਿਕਲ ਸਕਦੀ ਉਹਦੀ, ਇੱਕ ਚੀਜ਼ ਹੋ ਸਕਦੀ ਆ।
ਹਾਂ।
ਉਹਨੂੰ ਨਾ ਵੀ ਤੇਰੇ ਦੀ ਬਜਾਏ ਬਾਪੂ ਜੀ ਦੇ ਨਾਂ 'ਤੇ ਭਰ ਕੇ ਦੇਖਾਂਗੇ।
ਨਾ, ਜਿਹਦੇ ਪਰ ਮਸਰਕਾ ਪਿਆ ਸਾਡਾ ਉਹ।
ਉਹ ਯਾਰ ਪਿਆ ਮਸਰਕਾ ਹੋਵੇ, ਜਿੱਕਣਾ ਹੁਣ ਮੈਂ ਕੱਢਦਾ ਤਾ।
ਹਾਂ।
ਮੈਂ ਤਾਂ ਉਹਨੂੰ ਸਿੱਧੀ ਕੱਢਦਾ ਤਾ, ਤੇਰੇ ਨਾਂ ਪਰ ਜਾਂ ਖਸਰਾ ਨੰਬਰ ਨਾਂ ਪਰ ਜਾਂ ਖਤੌਨੀ ਦੇ ਨਾਂ ਪਰ। ਜੇ ਕਈ ਵਾਰੀ ਕੀ ਹੁੰਦਾ, ਗਾਹਾਂ ਚੜ੍ਹਨੇ ਤੇ ਵੀ ਰਹਿ ਗਈ ਹੁੰਦੀ ਆ, ਸਮਝ ਗਏ? ਆਹ ਚੀਜ਼ ਵੀ ਹੋ ਜੇ ਕਰਦੀ, ਕਿਤੇ ਬਾਬਿਆਂ ਦੇ ਨਾਂ ਹੀ ਪਈ ਹੋਵੇ।
ਇਹ ਵੀ ਸਹੀ ਗੱਲ ਹੋ ਸਕਦੀ ਹੈ।
ਹੋ ਜੇ ਕਰਦੀ ਹੈ।
ਵਾਹ ਵੀ ਮੰਤਰ ਕਰਕੇ ਦੇਖ ਲਈ, ਤੈਨੂੰ ਨੰਬਰ ਤਾਂ ਦਿੱਤਾ ਹੀ ਹੈ ਮੈਂ।
<laughs>
ਮੈਂ ਨੰਬਰ ਤਾਂ ਹੈ ਉਹ ਤੇਰੇ ਪਾ।
ਭਰ ਕੇ ਦੇਖੂੰਗਾ।
ਫੇਰ ਦੇਖ ਲੈ ਭਰ ਕੇ।
ਮੈਂ ਤਾਂ ਐਂ ਲੱਗਿਆ, ਮੈਂ ਕਿਹਾ ਜਦ ਮੈਨੂੰ ਆਇਆ, ਕਹਿੰਦਾ ਮੈਂ ਫਰਦ ਕਢਾਉਣ ਚੱਲਿਆ। ਮੈਂ ਤਾਂ ਕਿਹਾ ਕਿਤੇ ਮੈਂ ਵੋਟਾਂ 'ਚ ਖੜਨਾ ਜਿਹੜਾ ਫਰਦ ਕਢਾਉਣ ਚੱਲਿਆ ਇਹ।
ਹਾਂ, ਵੋਟਾਂ 'ਚ ਖੜਨਾ ਹੈ।
ਭੱਜ ਕੇ ਤੂੰ ਆਇਆ ਮੇਰੇ ਕੋਲ ਫਰਦ ਲੈ ਕੇ, ਕਹਿੰਦਾ ਦੇਖ ਫਰਦ।
ਟੌਰ ਨਾਲ ਖੇਤੀ ਕਰਦੇ ਆ ਆਪਣੀ, ਆਰਾਮ ਨਾਲ ਬੈਠੇ ਆ, ਟੈਨਸ਼ਨ ਨਹੀਂ, ਪੈਨਸ਼ਨ ਨਹੀਂ ਕੋਈ।
ਨਹੀਂ ਬਾਈ, ਦੇਖ ਕੇ ਤਾਂ ਐਵੇਂ ਲੱਗਣਾ ਤਾ, ਜਦ ਉਹਨੇ ਫਰਦ ਲੈਣ ਚੱਲੇ ਆ, ਅਗਲੇ ਦੇ ਮਾਈਂਡ ਤਾਂ ਹੋਣਾ ਵੀ ਇਹ ਚੋਰੀ ਚੋਰੀ ਭਰ ਦੂੰਗਾ।
ਫਿਰ ਐਂ ਤਾਂ ਮੈਨੂੰ ਪਿੰਡ ਦੇ ਬਹੁਤ ਮਿਲੇ ਉੱਥੇ, ਉਹ ਕਹਿੰਦੇ ਖਬਰੇ ਝੋਲਾ ਚੱਕੀ ਫਿਰਦੇ, ਖਬਰੇ ਕਾਗਜ਼ ਭਰਨ ਆਇਆ।
ਉਹ ਆਹੋ ਵੀ ਗੱਲ ਤਾਂ ਸੱਚੀ ਉਹ ਹੁਣ ਚਾਚਾ ਜਦ ਗਿਆ ਇਹ, ਰਿਕਾਰਡ ਤਾਂ ਇਹੀ ਆ, ਹੁਣ ਤੂੰ ਮੇਰੀ ਗੱਲ ਸੁਣ ਲੈ, ਊਂ ਨਾ ਕਦੇ ਚਲੇ ਗਿਆ, ਉਹੀ ਕੰਮ, ਉਹੀ ਦਿਨ ਕੰਮ ਯਾਦ ਆਇਆ ਜਿਹੜੇ ਦਿਨ ਤੈਨੂੰ ਕਾਗਜ਼ ਭਰ ਹੋਣੇ ਆ।
ਮੈਂ ਜਾਣਾ ਤਾਂ ਰੋਪੜ, ਮੈਂ ਕਹਾ ਜੈਸੀ ਨਾ ਫੜਾਤੀ ਮੈਨੂੰ, ਕਹਿੰਦਾ ਕਹਾਂ ਜਾਏ। ਮੈਂ ਪੰਮੇ ਦੇ ਕਢਵਾ ਕੇ ਦੇਖ ਲੈਂਦਾ, ਮੈਂ ਇੱਥੇ ਨਿਕਲ ਆਉਂਦੀ ਆ। ਜੇ ਜਦੇ ਇਹ ਕਹਿੰਦਾ ਮੈਂ ਟਰੇਲੇ ਸਾਫ਼ ਕਰਦਾ ਵੀ ਦੀਵਾਲੀ ਨੂੰ ਤਾਂ ਜਦੇ ਮੀਨਾ ਪਿਆ ਜਾਂ।
ਉਹ ਦੱਸ ਯਾਰ, ਸ਼ੈੱਡ ਸਾਫ਼ ਲੱਗਿਆ ਉਹਦਾ।
ਸ਼ੈੱਡ ਸਾਫ਼ ਕਰਨ ਲੱਗਿਆ ਹੋਇਆ ਹੁਣੀ ਦੱਸ।
ਬਹੁਤ ਬੁਰਾ ਹਾਲ ਤਾਂ ਉਹਦਾ।
ਡਿਊਟੀ ਲੱਗ ਗਈ ਉਹ।
ਹਾਂ।
ਉਹ ਵੀ ਡਿਊਟੀ ਲੱਗ ਗਈ।
ਲੈ ਡਿਊਟੀ ਕਾਹਨੂੰ ਯਾਰ, ਸਾਰਾ ਕੁਝ ਸਾਫ਼ ਕਰਿਆ, ਦੇਖੀ ਕਿ ਟੌਰ ਬਣੀ। ਅਸਲ 'ਚ ਟਰੈਕਟਰ ਨਾ ਟੀਨਾਂ ਮੈਂ ਦੂਏ ਲੋਟ ਰੱਖਤੀਆਂ, ਉਹ ਟੀਨਾਂ ਟੂਨਾਂ ਚੱਕ ਕੇ ਹੁਣ ਟਰੈਕਟਰ ਟਰਾਲਾ ਸਾਰਾ ਕੁਝ ਪਿੱਛੇ ਜਾਣ ਲੱਗ ਗਿਆ ਫੇਰ। ਪਹਿਲਾਂ ਗਾਹ ਪਾਇਆ, ਢੋਲ ਉਧਰ ਪਏ ਤੇ ਕਣਕ ਕੁਣਕ ਵਾਲੇ, ਉਹ ਸਭ ਚੱਕ ਤੇ।
ਜਾਲੇ ਜੂਲੇ ਲੱਗੇ ਉਹਦੇ ਸਾਫ਼ ਕਰਨਾ ਐਨ, ਲਿਬੜਿਆ ਪਿਆ ਹੋਣਾ। ਫੇਰ ਮੈਨੂੰ ਉੱਥੇ ਤੇ ਫੋਨ ਕਰਿਆ ਭੀੜ ਦੇਖ ਕੇ।
ਉਹ ਮੈਂ ਕਿਹਾ ਇਹ ਤਾਂ ਰੋਟੀ ਖਾਣ ਲੱਗਿਆ ਮੈਂ।
ਦੇਖਿਆ ਕੁਛ ਕਿ ਨਹੀਂ? ਕਹਿੰਦਾ ਹਲੇ ਤਾਂ ਮੇਰੇ ਨਹਾਉਣ ਲੱਗਿਆ ਹੁਣ। ਕਹਿੰਦਾ ਟਾਈਮ ਲੱਗਣਾ, ਮੈਂ ਤਾਂ ਆਪਣਾ ਚਿੱਪ ਤੇ ਆ ਗਿਆ। ਮੈਂ ਹੁਣ 3 ਘੰਟੇ ਕਿਹੜਾ ਖੜੂਗਾ ਉਰੇ ਯਾਰ।
ਤੇ ਹੁਣ ਮੈਂ ਦੇਖਿਆ ਤਾਂ ਉਹ ਨਿਕਲਿਆ ਨਹੀਂ।
ਆ ਵੀ ਦੇਖ ਲੈ ਕਰਕੇ।
ਇਹ ਵੀ ਦੇਖ ਲੈਂਦੇ ਆ, ਕੋਈ ਨਹੀਂ ਤੇਰਾ।
ਆ ਵੀ ਦੇਖ ਲੈ। ਨਹੀਂ ਤਾਂ ਫਿਰ ਭਾਈ ਪਟਵਾਰੀ ਕੋਲ ਜਾਣਾ ਪੈਣਾ।
ਨਹੀਂ, ਫੇਰ ਵੀ ਤਾਂ ਤੁਹਾਨੂੰ ਪਟਵਾਰੀ ਕੋਲ ਜਾਣਾ ਹੀ ਪੈਣਾ।
ਆਹੋ, ਪਟਵਾਰੀ ਕੋਲ ਚਲੇ ਜਾਊਂਗੇ।
ਨੰਬਰ ਤਾਂ ਤੇਰਾ
ਪਟਵਾਰੀ ਅੱਗੇ ਇੱਥੇ ਬਹਿੰਦੇ ਯਾਰ, ਹੁਣ ਉੱਥੇ ਬਹਿੰਦੇ ਜਾ ਕੇ।
ਹੁਣ ਹੈ ਤਾਂ ਆਪਣਾ ਸਰਕਲ ਉੱਥੇ ਹੀ ਆ।
ਹੈਂ? ਹੁਣ ਮੀਆਂ ਪਰ ਹੈ।
ਪਰਸੋਂ ਵੀ ਬਦਲ ਗਿਆ।
ਹੈਂ?
ਪਰਸੋਂ ਬਦਲ ਗਿਆ, ਜਾਂ ਪਹਿਲਾਂ ਤਾਂ।
ਹੋਰ ਆ ਗਿਆ ਹੁਣ।
ਹੁਣ ਹੋਰ ਆ ਗਿਆ।
ਚੱਲ ਹੁਣ ਇਹਦਾ ਨੰਬਰ ਦੇ ਲਊਂਗੇ ਕਿਤੇ ਫਿਰ।
ਆ ਮੈਂ ਦੱਸਦਾ, ਸੱਤੇ ਨੇ ਪਰਸੋਂ ਮੇਰੇ ਤੇ ਕਾਗਜ਼ ਮੰਗਿਆ ਖੇਤ ਤੇ।
ਹਾਂ।
ਸਾਰੇ ਪਟਵਾਰੀ ਨਾਲ ਮੇਰੀ ਗੱਲ ਹੋ ਰਹੀ, ਉਹ ਕਹਿੰਦੇ ਮੈਨੂੰ ਕਾਗਜ਼ ਦਿਖਾ ਦਿਓ। ਚੱਲ, ਉਹ ਜਾ ਪਰਸੋਂ ਗਿਆ। ਕਹਿੰਦਾ ਯਾਰ, ਉਹ ਉਹੀ ਪਟਵਾਰੀ ਬਦਲ ਗਿਆ। ਮੈਂ ਕਿਹਾ ਹੁਣ ਤੈਂ ਬਾਹਰ ਤਾਂ ਨਹੀਂ ਜਾਣਾ? ਕਹਿੰਦਾ ਨਹੀਂ, ਮੈਂ ਨਹੀਂ ਕਹਿੰਦਾ ਬਾਹਰ ਜਾਣਾ।
ਹਾਂ।
ਮੈਂ ਕਿਹਾ ਭਾਈ ਹੁਣ ਹੌਲੀ ਹੌਲੀ ਕਰਾ ਲਈ। ਪਟਵਾਰੀ ਉਹ ਕਹਿੰਦਾ ਵੀ ਸਾਡੇ ਕੋਲ ਇੰਚਾਰਜ ਪੱਕਾ ਨਹੀਂ ਹੈਗਾ।
ਹਾਂ, ਪੱਕਾ ਨਹੀਂ ਤਾਂ ਹਜੇ ਮਿਲਿਆ ਉਹਨੂੰ।
ਜਿਹੜਾ ਹੁਣ ਆਪਣੇ ਸਬੂਤ ਆ ਨਾ ਉਹਦੇ ਕੋਲ, ਉਹ ਰੋਪੜੇ ਪਏ ਆ।
ਉਹ ਕੱਚਾ ਪਟਵਾਰੀ।
ਉਹ ਕੱਚਾ ਪਟਵਾਰੀ।
ਯਾਰ, ਸਰਕਲ ਵੱਧ ਦਿੱਤੇ ਵੇ ਤੇ।
ਵਾਹੋ।
ਪਟਵਾਰੀ ਹੜਤਾਲ ਕਰਦੇ ਵੀ ਇੰਨੇ ਸਰਕਲ ਅਸੀਂ ਕਿੱਥੇ ਚਲਾਈ ਜਾਊਂਗੇ।
ਉਹ ਚੱਕਰ, ਮੇਰੀ ਗੱਲ ਸੁਣ ਲੈ, ਇੱਕ ਪਟਵਾਰੀ ਨੇ ਤਾਂ ਪੰਜ ਚਾਰ ਇਲਾਕੇ ਸੰਭਾਲਦੇ ਨੂੰ ਕਿਆ ਕਰੂਗਾ ਪਟਵਾਰੀ?
ਉਹੀ ਤਾਂ ਚੱਕਰ ਪੈਂਦਾ।
ਹੈ ਕਿ ਨਹੀਂ?
ਜਿੰਨਾ ਗੌਰਮੈਂਟ ਨੇ ਸ਼ੁਰੂ 'ਚ ਰੂਲ ਬਣਾਇਆ ਤਾਂ ਮੰਨ ਲਾ ਵੀ ਇੱਕ ਪਟਵਾਰੀ ਨੂੰ ਜੇ ਪੰਜ ਪਿੰਡ ਮਿਲੇ ਵੀ ਤਾਂ ਉਨੇ ਹੀ ਰਹਿਣ ਦੋ। ਜਦ ਪਟਵਾਰੀ ਰਿਟਾਇਰ ਹੋ ਜਾਂਦਾ ਏ, ਹਾਂ, ਉਹਨੂੰ ਲਾਗ ਵਾਲੇ ਦੇ ਵੀ ਪੰਜ ਦੇ ਦੇਣੇ, 10 ਹੋ ਗਏ। ਹਾਂ। ਉਹਦੀ ਜਗ੍ਹਾ ਨਵਾਂ ਰੱਖਣਾ ਨਹੀਂ।
ਨਵਾਂ ਰੱਖਣਾ ਨਹੀਂ, ਆਹ ਪੰਗੇ।
ਪੰਗਾ ਤਾਂ ਆਹ ਏ।
ਪੰਗਾ ਆਏ ਵੀ ਨਵਾਂ ਰੱਖੋ ਤੁਸੀਂ।
ਉਹੀ ਤਾਂ ਚੱਕਰ ਆ ਵੀ ਨਵਾਂ ਭਰਤੀ ਕਰੋ ਨਾ। ਹੁਣ ਜਿੰਨਾ ਰਿਕਾਰਡ ਪਟਵਾਰੀ ਨੂੰ ਮਿਲਦਾ ਤਾਂ ਪਹਿਲਾਂ, ਹਾਂ, ਉਨਾ ਚੱਲਣ ਦੋ, ਬੰਦਾ ਕੰਮ ਕਰੂਗਾ।
ਨਾ ਠੀਕ ਹੈ।
ਹੁਣ ਫੜ ਤਾਂ ਨਿਕਲ ਜਾਂਦੀ ਆ, ਬਾਕੀ ਜਿਹੜੇ ਬਾਕੀ ਕੰਮ ਕਰਨੇ ਉਹ ਤਾਂ ਪਟਵਾਰੀ ਕਰੂਗਾ।
ਬਾਕੀ ਕੰਮ ਤਾਂ ਸਾਰੇ ਹੀ ਰੁਕੇ ਵੇ ਆ।
ਮੋੜਨੇ ਮੋੜਨੇ ਕਰਨੇ ਆ, ਉਹ ਤਾਂ ਪਟਵਾਰੀ।
ਪਹਿਲਾਂ ਰਿਹਾਇਸ਼ ਦਾ ਸਰਟੀਫਿਕੇਟ ਬਣਾਇਆ ਤਾਂ ਮੈਂ, ਮੁੰਡੇ ਦਾ ਸਕੂਲ 'ਚ ਚਾਹੀਦਾ ਤਾਂ ਰਿਹਾਇਸ਼ ਦਾ ਮੰਗਦੇ ਤੇ।
ਪਰ ਇੱਕ ਕੰਮ ਦੇਖਿਆ ਪਰ ਤੇਰਾ ਪੰਮੇ ਮੈਂ, ਇੱਕ ਮੈਂ ਦੇਖਿਆ ਵੀ ਦੇ ਮੈਨੂੰ ਨਾ ਜਾਣੇ ਦੀ ਲੋੜ ਪਈ ਉੱਥੇ, ਜਿਹੜੇ ਇਹਨੇ ਕੈਂਪ ਲਾਏ ਤੇ ਪਿੰਡਾਂ 'ਚ, ਆਪਣੇ ਸਟੇਡੀਅਮ ਵੀ ਲੱਗਿਆ ਤਾ।
ਉਹ ਫਿਰ ਸਾਈਨ ਕਿਹਦੇ ਹੋਏ ਤੇ, ਐਂ ਤਾਂ ਦੇਖ ਲੈ ਤੂੰ।
ਬਾਬਾ ਸਾਈਨ ਜਿਹਦੇ ਮਰਜ਼ੀ ਹੋਏ ਆ ਉਹ।
ਡੀਸੀ ਦਾ ਅਹੁਦਾ ਡੀਸੀ ਦਾ ਕੋਈ ਅਹੁਦਾ ਹੈ ਉਹ ਨਹੀਂ ਯਾਰ।
ਕੰਮ ਹੋ ਗਿਆ। ਹਾਂ, ਜਦੇ ਕੰਮ ਹੋ ਗਿਆ ਤੇਰਾ ਬਾਅਦ ਮੈਂ ਗਿਆ ਨਹੀਂ ਕੁਛ ਨਹੀਂ, ਉਹਨਾਂ ਨੂੰ ਫੋਟੋ ਸਟੇਟ ਤੇ ਆਇਆ ਕਲੀਅਰ ਉਹਦੀ ਵੀ ਬੈਂਕ ਤੇ ਮੈਂ ਕਲੀਅਰ ਹੈ।
ਆ ਤਾਂ ਵੀਡੀਓ ਚੱਲ ਰਹੀ ਹੈ।
ਰਿਕਾਰਡ ਹੁਣ ਗੌਰਮੈਂਟ ਦਾ ਫੇਰ ਵੀ ਯਾਰ ਅਫਸਰ ਆ ਡੀਸੀ, ਜਿਹਨੇ ਤੇਰੇ ਕਾਗਜ਼ ਫੜੇ ਆ। ਹਾਂ। ਜੇ ਤਾਂ ਐਂ ਤਾਂ ਹੈ ਨਹੀਂ ਵੀ ਤੂੰ ਕੁਛ ਰੱਖਿਆ ਆ ਉੱਥੇ ਜਾਂ ਉਹਨੇ ਤੇਰੇ ਕਾਗਜ਼ ਫੜ ਕੇ ਤੈਨੂੰ ਕਹਿ ਤਾ ਵੀ ਹੋ ਗਿਆ ਬਸ।
ਕੈਂਪ ਲੱਗੇ ਤੇ ਪਿੰਡਾਂ 'ਚ ਯਾਰ।
ਮੈਨੂੰ ਪਤਾ ਲੱਗੇ ਤੇ ਸਾਰੇ ਅਫਸਰ ਸਾਹਿਬਾਨ।
ਕਹਿੰਦਾ ਉਹ ਮੁੰਡੇ ਨੂੰ ਫੜਾ ਦੇ ਕਹਿੰਦਾ। ਉਹਨੂੰ ਤਾਂ ਬਣਾ ਦੇ ਦੇ, ਫੋਨ ਨੰਬਰ ਲਿਖਾ ਦਿੱਤਾ, ਆ ਸਾਰਾ ਕੰਮ ਹੋਇਆ, ਬਸ ਕਲੀਅਰ ਹੋ ਗਿਆ।
ਆਹ ਦੇਖਿਆ ਜਦੇ ਹੋ ਗਈ, 24 ਤਰੀਕ ਦੀ ਹੋਈ ਵੀ ਆ।
ਹਾਂ।
ਆ ਚੱਕਰ ਆ, ਹੋਰ ਤਾਂ ਕੋਈ
ਐਂ ਤਾਂ ਕੰਮ ਹੁੰਦੇ ਵੀ ਆ ਭਾਈ, ਹੁਣ ਜਿੱਥੇ ਜਾਣੀ ਜਿੱਥੇ ਨੌਕਰੀ ਵਾਲਿਆਂ ਦੀ ਜ਼ਰੂਰਤ ਆ, ਉੱਥੇ ਨੌਕਰੀ ਵਾਲੇ ਰੱਖਣੇ ਵੀ ਚਾਹੀਦੇ ਆ ਮੁੰਡੇ।
ਨਹੀਂ, ਰੱਖਣਾ ਤਾਂ ਜ਼ਰੂਰੀ
ਜੇ ਇੱਕ ਬੰਦੇ ਕੋਲ ਲੋਡ ਸਿੱਟਦੇ, ਫਿਰ ਔਖਾ ਹੈ ਕੰਮ।
ਉਹ ਤਾਂ ਹੈ ਉਹ ਆ।
ਹੁਣ ਮੈਂ ਹੀ ਆ, ਸਾਰਾ ਦਿਨ ਬੈਠਾ ਰਹਾ ਉਰੇ। ਉਹ ਮੈਂ ਬੈਂਕ 'ਚ ਧੰਨ ਦਾ ਸਮਝਦਾ ਉਹਨਾਂ ਨੂੰ, ਜਿੱਥੇ ਬੈਂਕ ਮੈਂ ਦੋ ਦੋ ਤਿੰਨ ਤਿੰਨ ਮੁਲਾਜ਼ਮ ਬੈਠੇ ਆ। ਅੱਜ ਇੱਕ ਹੋਰ ਤਾਂ ਕਿੱਥੇ ਤਾਂ ਮੈਂ ਕਿੱਥੇ ਗਿਆ ਤਾਂ ਯਾਰ, ਪਰਮਾਰ ਦੇ ਉੱਥੇ ਤੇਰਾ ਹਸਪੀਟਲ ਸੀਸੀ ਲੈਣ ਚਲੇ ਗਿਆ ਦਵਾਈ ਦੀ।
ਹਾਂ।
ਹੈ?
ਸਟੋਰ ਪਰ।
ਸਟੋਰ ਪਰ। ਅੰਦਰ ਦੀ ਲੈ ਲੈਂਦਾ ਮੈਂ ਚੱਲ।
ਤਿੰਨ ਚਾਰ ਕੁ ਜਣੇ ਆ ਉੱਥੇ।
ਹਾਂ, ਉੱਥੇ ਤਿੰਨ ਚਾਰ ਜਣੇ ਆ, ਲਾਈਨ ਲੱਗੀ ਵੀ ਉੱਥੇ ਤੇ ਆਏ, ਜਿੱਕਣਾ ਆਪਣਾ ਖੂਹ ਹੈ ਸਾਲਾ ਆਏ। ਉਹਨੇ ਭਾਈ ਗੈਲਰੀ ਤੇ ਆਏ ਪਏ। ਮੈਂ ਉਰੇ ਕਦ ਵੀ ਸੀਸੀ ਮਿਲੂਗੀ ਮੈਨੂੰ? ਇਹ ਘਰ ਦੇ ਕਹਿੰਦੇ ਉੱਥੇ ਤੇ ਲੈ ਕੇ ਆਈਂ। ਮੈਂ ਕਿਹਾ ਉਰੇ ਨਹੀਂ ਮਿਲਣੀ, ਮੈਂ ਆ ਕੇ ਬਾਹਰ ਤੇ ਲੈ ਲਈ, ਉਹੀ ਸੀਸੀ ਵੀ ਬਾਹਰ ਤੇ ਮਿਲ ਗਈ।
ਮਿਲ ਜਾਂਦੀ ਐ ਤਾਂ, ਚੱਲ ਹੋਰ ਕੰਪਨੀ ਮਿਲ ਜੂ।
ਹਾਂ, ਉਹ ਜੀਤੇ ਮੈਂ ਮਿਲੀ ਨਹੀਂ ਨਾ ਫਿਰ ਉਦਣ।
ਉਹ ਪਤਾ ਚੱਕਰ ਕਿਆ, ਉਹ ਜਿਹੜਾ ਅੰਦਰ ਦੇ ਹੁਣ ਮਰੀਜ਼ ਹੈ, ਉਹ ਸਾਰਾ ਉੱਥੇ ਹੀ ਮਿਲਦਾ ਉਹ।
ਉੱਥੇ ਹੀ।
ਅੱਛਾ, ਉਹਨਾਂ ਦਵਾਈ ਪਤਾ ਕਿਹੜੀ ਲਿਖਣੀ ਆ? ਉਹ ਦਵਾਈ ਤੈਨੂੰ ਬਾਹਰ ਉਹਦੇ ਚਾਂਸ ਮੰਨ ਲਾ ਵੀ 5% ਆ।
ਘੱਟ ਹੈ ਜਾਣੀ।
ਉਹ ਤੈਨੂੰ ਹਸਪਤਾਲ ਵਿੱਚੋਂ ਉਹਦੇ 95% ਚਾਂਸ ਹਸਪਤਾਲ ਚੋਂ ਆ।
ਜਿਹੜੇ ਹੁਣ ਇਹ ਲਾਈਨ ਲਾਈ ਖੜੇ ਆ, ਸਾਰੇ ਉਹ ਮਰੀਜ਼ਾਂ ਦੇ ਆ।
ਮਰੀਜ਼।
ਮਰੀਜ਼ਾਂ ਵਾਲੇ ਆ।
ਰੇਟ ਜਾਣੀ ਉਹੀ ਤਾਂ 100 ਅੰਦਰ ਤੇ ਮਿਲਦੀ ਸੀ, 100 ਬਾਹਰ ਤੇ ਮਿਲਦੀ ਮੈਨੂੰ।
ਚੱਲ ਰੇਟ ਤਾਂ ਮੰਨਿਆ, ਪਰ ਕੰਪਨੀ ਉਹੀ ਜੀ ਲਿਖਣੀ ਉਹਨਾਂ ਨੇ, ਉਹਨਾਂ ਕੋਲੇ ਹੁੰਦੀ ਆ।
ਆਹੋ, ਦਵਾਈ ਉਹਨਾਂ ਕੋਲ ਹੋਣੀ ਆ ਉਹ।
ਬਾਹਰ ਨਹੀਂ ਤੈਨੂੰ ਮਿਲਣੀ ਉਹ।
ਆਹੋ।
ਵੀ ਜੇ ਕਿਤੇ ਕਹੇ ਹਰੇਕ ਜਗ੍ਹਾ ਮਿਲੀ ਜਾਊਗੀ। ਹੁਣ ਚੰਡੀਗੜ੍ਹ ਵਾਲੀ ਦਵਾਈ ਲਿਆਉਂਦੇ ਹੁੰਦੇ ਅਸੀਂ, ਉਹ ਹਰੇਕ ਜਗ੍ਹਾ ਥੋੜ੍ਹਾ ਮਿਲਦੀ, ਉਰੇ ਆ ਕੇ ਕੰਪਨੀ ਹੋਰ ਲੈਣੀ ਪੈਂਦੀ।
ਉੱਥੇ ਹੀ ਮਿਲਣੀ ਆ।
ਉੱਥੇ ਰੇਟ ਬਹੁਤ ਆ ਯਾਰ।
ਤੂੰ ਵੀ ਉੱਥੇ ਲੈ ਕੇ ਆਉਂਦਾ ਦਵਾਈ, ਹੈਂ?
ਘਰਦਿਆਂ ਨੂੰ ਲਿਆਉਂਦਾ ਹੁੰਦਾ ਸ਼ੂਗਰ ਦੀ।
ਨਾ, ਉੱਥੇ ਕਿਹੜੇ ਹਸਪਤਾਲ ਮੈਂ ਜਾਂਦਾ ਤੂੰ?
PGI।
16 ਚ?
PGI।
ਅੱਛਾ, PGI। 16 ਵੀ ਤਾਂ ਉੱਥੇ ਹੀ ਹੈ ਨਾਲੇ।
16 ਪਰਾਂ, PGI ਸਭ ਤੋਂ ਉੱਪਰ ਆ।
ਆਹੋ, ਠੀਕ ਹੈ। 16 ਵੀ ਹਸਪਤਾਲ ਵਧੀਆ।
ਹਸਪਤਾਲ ਤਾਂ ਸਾਰੇ ਹੀ ਵਧੀਆ, ਪਰ ਲੇਬਲ ਸਭ ਤੇ ਉਹਦੇ ਗਾਣੇ PGI ਹਾਈ ਕਮਾਂਡ ਆ ਬਸ, ਉੱਥੇ ਤੇ ਤਾਂ ਫਿਰ ਜਵਾਬ ਹੀ ਆਉਂਦਾ ਹੁੰਦਾ।
ਦਾ। ਫਿਰ ਹਾਈ ਕਮਾਂਡ ਸਮਝ। ਕਮਾਂਡ ਆ, ਜਿਹੜਾ ਹੁਣ ਹੋਰ ਹਸਪਤਾਲਾਂ ਦੇ ਵੀ ਮਰੀਜ਼ ਉੱਥੇ ਹੀ ਜਾਣਾ ਫਿਰ ਆਖਰ ਨੂੰ।
ਆਖਰ ਨੂੰ ਜਾਣਾ।
ਆਖਰ ਨੂੰ ਜਾਣਾ, ਪਹਿਲਾਂ ਨਹੀਂ ਜਾਣਾ।
ਪਹਿਲਾਂ ਨਹੀਂ ਜਾਣਾ।
ਆਖਰ ਨੂੰ ਜਾਣਾ। ਉਹ ਵੀ ਰੇਹੜੀ ਪਾ ਕੇ ਐਂ ਖੜਾ ਦਿੰਦੇ, ਕੋਈ ਤਾਂ ਦੇਖ ਲੈਂਦੇ ਮਰੀਜ਼ ਨੂੰ ਵੀ ਹਲੇ ਹੈਗਾ, ਠੀਕ ਆ ਇਹ।
ਉਹਨਾਂ ਨੂੰ ਪਤਾ ਯਾਰ ਵੀ
ਜਿਹੜਾ ਜਾਣੇ ਵਾਲਾ ਮਰੀਜ਼ ਆ, ਉਹਨੂੰ ਸਾਥੀ ਪਹਿਲਾਂ ਸਾਂਭਦੇ ਆ ਉਹ।
ਉਹਨਾਂ ਨੂੰ ਵੀ ਪਤਾ।
ਪਿਆ ਰਹਿਣ ਦੇ ਹੁਣ ਲਾਗ।
ਉਹਨਾਂ ਨੂੰ ਵੀ ਪਤਾ ਕਿਹੜਾ ਬਚਣੇ ਵਾਲਾ, ਕਿਹੜਾ ਨਹੀਂ ਬਚਣੇ ਵਾਲਾ। ਉਹਨਾਂ ਨੇ ਉਹੀ ਹਿਸਾਬ ਨਾਲ ਸਾਂਭਣਾ ਉਹ।
ਬਸ।
ਵੀ ਨਹੀਂ ਛੁੱਟੀ ਆ। ਪਰ ਯਾਰ ਉੱਥੇ ਇਲਾਜ ਵਧੀਆ ਏ, ਪਰ ਜੇ ਪਹਿਲਾਂ ਜਾਣ।
ਆਹੋ, ਪਹਿਲਾਂ ਨਹੀਂ ਨਾ ਜਾਂਦੇ, ਜਾਂਦੇ ਹੀ ਆ ਕੰਮ ਵਾਲੇ ਜਾਂਦਾ ਜਾਂ ਜਾਂਦੇ ਆ।
ਉੱਥੇ ਟੈਸਟ, ਅਸਲ 'ਚ ਟੈਸਟ ਦਮ ਤੋੜਦੇ ਨਾ ਆਪਾਂ ਕਹਿੰਦੇ ਆ।
ਆਹੋ।
ਪਰ ਉਹ ਟੈਸਟ ਕਰਾਉਂਦੇ ਵੀ ਸਹੀ ਆ।
ਆਹੋ।
ਹੁਣ ਅੱਖਾਂ ਦਾ, ਕਿਡਨੀਆਂ ਦਾ ਹਰੇਕ 6 ਮਹੀਨੇ ਬਾਅਦ ਟੈਸਟ ਆ।
ਉੱਥੇ?
ਹਾਂ। ਸ਼ੂਗਰ ਦੇ ਮਰੀਜ਼ ਦਾ।
ਅੱਛਾ ਜੀ।
ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਸ਼ੂਗਰ ਨੇ ਹੈਂ?
ਪਰਚੀ ਕੱਟ ਹੁੰਦੀ ਹੋਣੀ।
ਹਾਂ, ਹਾਂ, 10 ਰੁਪਏ ਦੀ ਆ। ਸਭ ਤੋਂ ਵੱਧ ਪਹਿਲਾਂ ਸ਼ੂਗਰ ਨੇ ਪ੍ਰਭਾਵ ਪਾਉਣਾ ਅੱਖਾਂ ਪਰ ਜਾਂ ਕਿਡਨੀਆਂ ਪਰ।
ਅੱਛਾ ਜੀ, ਸ਼ੂਗਰ ਇਹ ਕੰਮ ਕਰਦਾ।
ਹਾਂ, ਸ਼ੂਗਰ ਨੇ ਸਭ ਤੋਂ ਪਹਿਲਾਂ ਅੱਖਾਂ ਪਰ ਪਾਉਣਾ।
ਲੱਕੜੀ ਆ, ਸ਼ੂਗਰ ਕੰਟਰੋਲ ਨਹੀਂ ਕਰਦੀ, ਜਿਹੜੀ ਲੱਕੜੀ ਆਈ ਹੈ।
ਲੱਕੜੀ ਨਹੀਂ ਕਿਆ ਕਰਨਾ, ਫਿਰ PGI ਨਾ ਬੰਦ ਹੋ ਜਾਵੇ।
ਨਹੀਂ, ਹੈ ਤਾਂ ਹੈਗਾ, ਇਹ ਦੇਸੀ ਦਵਾਈ ਹੈਗੀ।
ਉਹ ਇਲਾਜ ਤਾਂ ਤੇਰੇ ਹੱਥੇ ਆ।
ਆਹੋ ਫਿਰ।
ਮਿੱਠਾ ਖਾਣਾ ਬੰਦ ਕਰ, ਸੈਰ ਸੂਰ ਕਰ, ਆਪਣਾ ਕੰਮ ਕਰ, ਸ਼ੂਗਰ ਤਾਂ ਤੇਰਾ ਕੰਟਰੋਲ ਹੀ ਹੋ ਜਾਣਾ। ਹੁਣ ਜੇ ਲੱਕੜੀ ਦਾ ਕੰਟਰੋਲ ਲੱਗੇ, ਫਿਰ PGI ਤਾਂ ਬੰਦ ਹੋ ਜੂ। ਹਾਂ, ਮਾੜਾ ਮੋਟਾ ਫਰਕ ਪਾ ਦੂ 19 21 ਦਾ।
ਆਹੋ, ਇਹ ਕੰਟਰੋਲ ਤਾਂ ਰਹੂ, ਕੰਟਰੋਲ ਹੀ ਰਹੇ।
ਯਾਰ, ਦੇਸੀ ਨੁਕਤੇ ਗੱਲ ਤੈਨੂੰ ਉਹਨਾਂ ਨੇ ਪ੍ਰੈਕਟਿਸ ਦੱਸ ਦੇਣੀ।
ਹਾਂ।
ਜੇ ਤੂੰ ਪ੍ਰੈਕਟਿਸ ਕਰੀ ਗਿਆ, ਤੇਰਾ ਲੋਟ ਆ।
ਆਹੋ।
ਹੁਣ ਜੇ ਤੂੰ ਪ੍ਰੈਕਟਿਸ ਹੀ ਨਹੀਂ ਕਰੂੰਗਾ।
ਐਂ ਤਾਂ ਜਿਹਦੇ ਮਣਕੇ ਹਿਲ ਗਏ, ਉਹਨਾਂ ਨੂੰ ਵੀ ਤਾਂ ਐਂ ਦੱਸ ਦੇ ਵੀ ਇਹ ਆਹ ਚੀਜ਼ ਕਰੋ, ਇਹਦੇ ਆਪੇ ਸੈੱਟ ਹੋ ਜਾਣੇ।
ਹਾਂ।
ਹੈ ਕਿ ਨਹੀਂ?
ਹੋਰ ਤਾਂ ਕੁਝ ਨਹੀਂ ਹੈਗਾ।
ਹਾਂ।
ਚੱਲ ਠੀਕ ਆ ਫਿਰ, ਮਿਲਦੇ ਆ ਨੇ। ਯਾਰ ਉੱਪਰ ਘੁਮਾ ਕੇ ਲਿਆਵਾਂ ਫੇਰ ਹੁਣ।
ਨਾ ਨਾ ਬਾਈ, ਆ ਦੇਖ।
ਗੀਜ਼ਰ ਲੈ ਕੇ ਆਉਣਾ।
ਹੁਣ ਗੀਜ਼ਰ?
ਉਹ ਸਿਆਲ ਆ ਗਿਆ ਹੁਣ, ਸਕੀਮ ਜੀ ਚੱਲਦੀ ਆ, ਮੈਂ ਲੈ ਲੈਂਦੇ ਨਹੀਂ।
ਕਿੰਨੇ ਦਾ ਕਹਿੰਦੇ ਆ?
ਨਹੀਂ, ਆਨਲਾਈਨ ਮੰਗਾ ਲੈਣਾ ਮੈਂ।
ਕਿਹੜਾ ਦੂਆ ਲੈਣਾ, ਬਿਜਲੀ ਵਾਲਾ? ਕਿ ਦੂਆ ਕਿਆ ਹੋ ਗਿਆ?
ਦੂਆ ਤਾਂ ਹੁਣ ਜੌਂਟਾ ਫਰੀ ਆ ਹੁਣ ਉਹਦੇ ਕਾਰਨ, ਹੁਣ ਕਿਹੜਾ ਰੱਖਦਾ ਉਹਨੂੰ ਦੂਏ ਨੂੰ।
ਨਾ, ਚੱਲ ਆਏ ਦਾ ਪਰ ਫਰੀ ਆ, ਪਰ ਸਿਆਲ ਸਿਆਲ ਵੀ ਨਹੀਂ ਆਉਣਾ ਹੈਗਾ।
ਹਾਂ।
ਠੀਕ ਹੈ, ਦੂਆ ਵੀ ਆਏ ਤਾਂ ਉਹ ਤਾਂ ਸਾਲਾ ਫਾਇਦਾ ਇਹਦਾ, ਇਹਦੇ ਦੋ ਬੰਦੇ ਨਹਾ ਲਏ, ਫਿਰ ਪਾਣੀ ਠੰਡਾ ਹੋ ਜਾਂਦਾ ਇਹਦਾ। ਫਿਰ ਖੜਨਾ ਪੈਂਦਾ 15 ਮਿੰਟ।
ਇਹਦਾ?
ਹਾਂ, ਉਹਦਾ ਸਾਲਾ ਚੱਲਦਾ ਰਹਿੰਦਾ।
ਉਹਦਾ ਤਾਂ ਲਾਈਟ ਤੇ ਬਿਨਾਂ ਵੀ ਆ।
ਹਾਂ।
ਬਿਨਾਂ ਲਾਈਟ ਤੇ ਹੀ ਚੱਲੀ ਜਾਂਦਾ।
ਆਹੋ, ਮੈਂ ਤਾਂ ਕਹਿੰਦਾ ਲਾਈਟ ਨਹੀਂ ਆਈ ਫਿਰ ਤਾਂ ਕਹਿੰਦੇ ਕਿ ਜਨਰੇਟਰ ਚਲਾਓ। ਜੇ ਲਾਈਟ ਨਹੀਂ ਹੈਗੀ ਠੰਡ ਸਿਆਲ ਮੈਂ ਕਹਿੰਦਾ ਜਨਰੇਟਰ ਚਲਾਓ।
ਲਾਈਟ ਤਾਂ ਚਲਾਈ ਨਹੀਂ ਭੱਜਦੀ। ਮੈਂ ਤਾਂ ਕਹਿੰਦਾ ਵੀ ਜੇ ਤੇਰਾ ਕਿਤੇ ਗੈਸ ਸਪਰੇ ਚੱਲ ਪਏ, ਮੈਂ ਤਾਂ ਉਹ ਚਲਾ ਲਵਾਂ।
ਆਹੋ।
ਨਹੀਂ।
ਠੀਕ ਹੈ।
ਗੈਸ ਵਾਲਾ ਹੋਵੇ ਨਾ।
ਹੈਂ?
ਗੋਬਰ ਗੈਸ ਸਪਰੇ ਚੱਲੀ ਜਾਵੇ।
ਹਾਂ।
ਹਾਂ, ਹਾਂ।
ਤੇਰੀ।
ਦੇਖੀ ਕਿਆ ਹੋ ਗਿਆ।
ਅੱਛਾ।
ਵਿੱਚੇ ਫੋਨ। ਧੁੱਪਾਂ ਨੇ ਤਾਂ ਬਹੁਤ ਫਰਕ ਪਾਉਣਾ ਹੁਣ ਜਿਹੜੀ ਪਿੱਛੋਂ ਚੱਲਦੀ।
ਪਛਵਾ ਚੱਲਦੀ ਐ। ਅੱਜ ਪਰ ਇੱਕ ਗੱਲ ਵੀ ਪਛਵਾ।
ਫੇਰ ਵੀ ਇੱਕ ਗੱਲ ਹੈਗੀ ਆ, ਜਿਹੜੀ ਲੰਬੀ ਪਈ ਆ ਨਾ, ਜੇ ਦੂਈ 4 ਦਿਨ ਚ ਸੁੱਕਦੀ ਆ ਖੜੀ, ਉਹਨੇ 8-10 ਦਿਨ ਲੈ ਲੈਣੇ।
ਲੈ ਲੈਣੇ।
ਉਹ ਤਾਂ ਹਵਾ ਨਹੀਂ ਨਾ ਪੈਣੀ ਉੱਪਰ।
ਧਰਤੀ ਨੂੰ?
ਹਾਂ।
ਤਾਂ ਉਹ ਤਾਂ ਹੈ ਉਹ ਯਾਰ।
ਉਹਨੇ 8-10 ਦਿਨ ਵਿੱਚ ਸੁੱਕਣਾ।
ਹਾਂ।
ਘੱਟੋ ਘੱਟ।
ਹੋਰ?
ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ।
ਬਾਕੀ ਹੁਣ ਜੰਮਣੀ ਦਾ ਹੈਗੀ, ਉਹ ਜਿਹੜਾ ਹਰਾ ਦਾਣਾ ਹੈ, ਉਹਦੇ ਜ਼ਿਆਦਾ ਚਾਂਸ ਹੈ ਜੰਮਣ ਦੇ।
ਉਹ ਹਰਾ ਹੀ ਜੰਮਦਾ ਸਾਲਾ।
ਹਾਂ।
ਅਸੀਂ ਵੀ ਦੇਖ ਕੇ ਆਉਂਗੇ, ਸਵੇਰ ਨੂੰ ਜਾਊਂਗੇ, ਕੱਲ ਨੂੰ ਜਾ ਕੇ ਆਉਂਗੇ।
ਰਹਿਣ ਦੇ ਯਾਰ ਨੂੰ।
ਆ ਕਿਆ ਦਿਲ ਕਰਦਾ ਹੁਣ।
ਸਵੇਰ ਨੂੰ 11-12 ਵਜੇ ਪਤਾ ਲੱਗਦਾ।
ਹੈਂ?
11-12 ਵਜੇ।
ਪਰ ਸਵੇਰੇ ਨੂੰ ਜਾਵੇ, ਦੁਪਹਿਰੇ ਨੂੰ ਜਾਵੇ 12 ਵਜੇ। ਇਹ ਆ ਟਾਈਮ, ਆਹ ਟਾਈਮ ਵੀ ਠੀਕ ਹੈ।
ਉਹ ਜਿਹੜੀ ਸਾਡੇ ਪਾਣੀ 'ਚ ਡੁੱਬੀ ਹੋਈ ਹੈ।
ਤੂੰ ਤਾਂ ਜਾਏ ਨਾ, ਤੂੰ ਤਾਂ ਰੋਜ਼ ਹੀ ਲੱਗਦਾ ਉੱਥੇ ਨੂੰ। ਤੇਰੇ ਡੁੱਬੀ ਵੀ ਹੋਣੀ ਆ ਨਾ?
ਡੁੱਬੀ ਵੀ ਸਾਰੀ ਨਹੀਂ ਹੈਗੀ, ਕਿਤੇ ਕਿਤੇ ਹੈਗਾ।
ਅੱਛਾ।
ਆਏ ਆ ਵੀ ਅੱਜ ਪਾਣੀ ਪਿੱਛੇ ਤੇ ਹਟ ਜੂ।
ਹਾਂ, ਕੱਲ ਨੂੰ ਉਤਰ ਜੂ।
ਕੱਲ ਨੂੰ ਸਾਡੇ ਤੇ ਉਤਰ ਜੂ।
ਉਹੀ ਸਾਲਾ ਪਾ ਹੋਇਆ ਹੈ। ਚਲੋ ਦੇਖੋ, ਜਿਹੜਾ ਪਰਮਾਤਮਾ ਨੇ ਦੇਣਾ ਉਹੀ ਦੇਣਾ ਯਾਰ। ਹਾਂ, ਚਲ ਇੰਨਾ ਫਾਇਦਾ ਹੋ ਗਿਆ, ਹੁਣ ਸਾਈਕਲ ਚੱਕਣ ਲੱਗ ਗਿਆ।
ਭਰਿਆ ਹੈ ਬਾਪੂ ਵੋਟਾਂ ਦੇ ਫਾਰਮ।
ਪਤਾ ਇਹਨੂੰ ਵੀ ਬਾਪੂ ਕਿਆ ਕੰਮ ਗਿਆ ਤਾ।
ਬਾਪੂ ਭਰਿਆ ਹੈ ਫਾਰਮ।
ਐਸੇ ਹੱਥ ਅਸੀਂ ਬਹੁਤ ਦੂਰ ਹੈ ਕਿ ਵੀਰ।
ਲੈ ਦੂਰ ਕਿੱਥੇ ਆ, ਪੁੱਛ ਲੈ, ਸਾਈਕਲ ਦੇ ਗੇੜੇ ਦਿੰਦਾ ਫਿਰਦਾ।
ਸਾਈਕਲ ਤੇ ਗੇੜੇ ਤਾਂ ਦੇਣੀ ਹੈ ਨਾ, ਗੱਡੀ
ਫਰਦ ਕਢਾਉਣ ਗਿਆ ਤਾਂ, ਫਰਦ ਕਿਹੜੇ ਕੰਮ ਵਾਸਤੇ ਨਿਕਲਦੀ ਆ?
ਕੌਣ?
ਇਹ।
ਤੇ ਤਾਂ ਗਾ ਹੋ ਗਿਆ, ਬਾਪੂ ਤੇ ਬਾਹਰ ਆ ਸੀ, ਖੜ ਜਾਵੇ।
ਹਾਂ।
ਕਿਤੇ ਨਹੀਂ, ਜੀਰੀ ਇੱਧਰ ਸਹੀ ਐਤਕੀ ਸਾਰੀ, ਉਹ ਫਿਰ ਵੋਟਾਂ ਫਿਰ। ਹੈ ਨਹੀਂ ਬੰਦੇ।
ਵੋਟਾਂ ਪਰ ਲਾਉਂਗਾ।
ਲਾ ਦੂੰਗੇ।
ਉਹ ਦੱਲੀ ਬਾਈ ਵੀ ਆ ਗਿਆ ਸਾਡਾ। ਅੱਜ ਬੰਦੇ ਇਕੱਠੇ ਹੋ ਗਏ ਸਾਰੇ ਹੀ।
ਉਹ ਆ ਵੀ ਅਸੀਂ ਜਿੱਥੇ ਜੁਆਰ ਕਰ ਲੈਂਦੇ ਫਿਰ ਮੁੱਕਰਦੇ ਨਹੀਂ। ਤੁਸੀਂ ਬੜੇ ਸਾਈਕਲਾਂ ਪਰ ਕੋਈ।
ਨਾ, ਸਹੀ ਗੱਲ ਆ।
ਮੈਂ ਕਹਿੰਦਾ ਕਿਤੇ ਵੋਟਾਂ ਵਾਲੇ ਸਾਈਕਲ ਤਾਂ ਹੀ ਦੇ ਤੇ।
ਮੈਨੂੰ ਤਾਂ ਆਪ ਲੱਗਦਾ ਦੱਲੀ ਸਾਈਕਲ।
ਇਹ ਵੀ ਸਾਈਕਲ ਪਰੇ, ਹਸਵੀਰ ਵੀ ਸਾਈਕਲ ਪਰੇ।
ਆਊਗਾ ਦੱਲੀ ਤਾਂ ਪੁਰਾਣਾ ਹੀ ਦਿੱਤਾ।
ਇਹ ਨਵੇਂ ਸਾਈਕਲ ਵੰਡਦਾ ਸਰਪੰਚ। ਉਹ ਦੱਲੀ। ਸਾਈਕਲ ਮਿਲਦੇ ਆ ਜੇ ਸਰਪੰਚੀ ਚ ਖੜਨਾ, ਦੇਖ ਲਾ।
ਲੈ ਲਈ। ਅਗਲਾ ਕਹੇਗਾ 11,000 ਰੁਪਇਆ ਲਾ ਕੇ ਆਏ ਅਸੀਂ ਕੱਲ ਹੀ ਤੇ ਫਿਰ। ਹਾਂ।
ਦੱਲੀ ਦੀ ਡਿਮਾਂਡ ਬਹੁਤ ਆ। ਹੁਣ ਤਾਂ ਸਰਪੰਚੀ ਦੀ, ਪੰਚੀ ਦੀ, ਸਭ ਕਾਸੇ ਦੀ ਡਿਮਾਂਡ।
ਇੱਕ ਹੀ ਜਗ੍ਹਾ।
ਕੋਈ ਫਾਇਦਾ ਨਹੀਂ, ਠੀਕ ਹੈ, ਬਸ ਜਿਸ ਤਰ੍ਹਾਂ ਹੈਗੇ ਦੱਲੀ।
ਪਤਾ ਹੈਗਾ, ਇੱਕ ਹੀ ਜਗ੍ਹਾ ਹੈ ਤੇ।
ਉਧਰ ਦੱਲੀ ਨੇ ਟਰਾਲੀ ਲੱਦੀ ਖੜੇ ਹੋਏ ਕਰਨਾ, ਉਧਰ ਫੋਨ ਆ ਜੇ ਕਰਨਾ, ਆ ਜਾ ਪੰਚਾਇਤ ਕਰਨੀ ਹੈ।
ਨਾ ਫੇਰ ਕਿਆ ਹੋ ਗਿਆ? ਦੱਲੀ ਨੇ ਟਰਾਲੀ ਛੱਡ ਕੇ ਭੱਜਿਆ ਕਰਨਾ ਮਿੱਲ 'ਚ।
ਤੇ ਮੈਂ ਨਹੀਂ, ਉਹ ਤਾਂ ਮੁੜ ਕੇ ਕਰਨਾ, ਇੱਕ ਵਾਰ ਚਲੇ ਗਿਆ।
ਨਾ, ਨਾ, ਠੀਕ ਹੈ ਦੱਲੀ, ਆਪਾਂ ਹੈਗੇ ਕੰਮ ਵਾਲੇ ਬੰਦੇ ਬਾਈ।
ਹਾਂ, ਤਾਂ ਹੀ ਮਨਾ ਕਰਿਆ।
ਹਾਂ, ਆਪਾਂ ਨਹੀਂ ਇਹ ਕੰਮ ਜੋਗੇ ਹੈਗੇ, ਅਸੀਂ ਤਾਂ ਖੇਤਾਂ ਮਾ ਕੰਮ ਕਰਨੇ ਵਾਲੇ ਆ। ਠੀਕ ਨੀ ਦੱਲੀ? ਠੀਕ ਨੀ ਗੱਲ?
ਕੰਮ ਛੱਡ, ਅਸੀਂ ਦੇਖ ਲਈ ਕਰਕੇ ਪੰਚੀ ਬਾਈ, ਕੰਮ ਛੱਡ ਕੇ ਭੱਜਣਾ ਪੈਂਦਾ।
ਇੱਕ ਹੋਰ ਆ, ਜਦ ਤਾਂ ਠੇਕੇ 'ਤੇ ਘੱਟ ਹੁੰਦੀ ਸੀ, ਹੁਣ ਤਾਂ ਠੇਕੇ 'ਤੇ ਵੀ ਜ਼ਿਆਦਾ ਏ।
ਉਹੀ ਗੱਲ ਹੈ।
ਹੁਣ ਨਹੀਂ ਕੰਮ ਛੱਡ ਕੇ ਭੱਜ ਹੋਣਾ ਹੈਗਾ।
ਪੈਂਦਾ ਜਾ ਕੇ ਜਦੀ। ਨਹੀਂ ਜਾਂ ਫਿਰ ਜਾਣਾ ਤਾਂ ਪੈਣਾ ਬਾਈ।
ਨਹੀਂ, ਜਾਣਾ ਪੈਣਾ।
ਜਦ ਅਹੁਦਾ ਲਿਆ, ਫਿਰ ਅਹੁਦਾ ਲੈਣਾ ਕਾਹਦੇ ਕੰਮ ਨੂੰ ਆ?
ਅਹੁਦਾ ਲੱਤਾ ਕਾਹਦੇ, ਜਾਣ ਵਾਸਤੇ ਹੀ ਲੱਤਾ।
ਜਾਣ ਵਾਸਤੇ ਲਿਆ ਅਹੁਦਾ। ਇਹ ਫਿਰ ਅੱਧੇ ਬੰਦੇ ਵਿੱਚ ਜਾਂਦੇ ਨਹੀਂ ਹੈਗੇ।
ਨਹੀਂ, ਜਾਣਾ ਤਾਂ ਪੈਣਾ।
ਖੜੋ ਉਹ ਜਿਹਨੇ ਕੰਮ ਕਰਨਾ ਪਿੰਡ ਦਾ। ਪੰਚਾਇਤ ਜਾਂਦੀ ਹੈ ਕਿਤੇ, ਜਾਣਾ ਪੈਣਾ ਉਹਦੇ ਨਾਲ। ਠੀਕ ਨੀ ਗੱਲ? ਇਹ ਨਹੀਂ ਹੈਗਾ ਵੀ
ਹੁਣ ਐ ਥੋੜੋ ਵੀ ਜੇ ਸਰਪੰਚ ਬਣਾ ਤੇ ਵੀ ਜਾਣਾ ਹੀ।
ਵੀ ਹਾਂ, ਸਰਪੰਚ ਨਾਲ ਪੰਚ ਵੀ ਚਾਹੀਦੀ ਹੈ।
ਸਰਪੰਚੇ ਘੁੰਮੂਗਾ ਕੱਲਾ, ਉਹ ਗੱਲਾਂ ਥੋੜੋ, ਫਿਰ ਪੰਚ ਵੀ ਬਰਾਬਰ ਖੜੇ।
ਬਰਾਬਰ ਖੜਨਾ ਪੈਣਾ।
ਹਾਂ।
ਇਹ ਨਹੀਂ ਹੈਗਾ ਵੀ ਇਕੱਲਾ ਸਰਪੰਚ ਦੀ ਜ਼ਿੰਮੇਵਾਰੀ ਥੋੜੋ ਯਾਰ। ਫੇਰ ਬਾਅਦ ਚ ਸਰਪੰਚ ਨੂੰ ਗਾਲਾਂ ਕੱਢੀ ਜਾਓ, ਇਹ ਕਰਤਾ, ਉਹ ਕਰਤਾ, ਜਾਂ ਪੰਚਾਂ ਨੇ ਗੈਲ ਜਾ ਕੇ ਸਲਾਹ ਹੀ ਨਹੀਂ ਦੇਣੀ। ਸਲਾਹ ਤਾਂ ਸਾਰਿਆਂ ਦੀ ਚੱਲਣੀ ਆ।
ਬਾਜੀ ਬਸ।
ਬਾਕੀ ਭਾਈ ਸੰਮਤੀ ਨਾਲ ਦੀ ਕੋਈ ਚੀਜ਼ ਨਹੀਂ ਹੈਗੀ। ਹੁਣ ਵੋਟਾਂ ਦਾ ਐਲਾਨ ਕਿਆ ਦੱਲੀ ਹੋਏ ਗਿਆ।
ਚੱਲ ਹੈਗੇ 4 ਦਿਨ।
4 ਦਿਨ ਚ ਉਮੀਦ ਹੈਗੀ ਸੰਮਤੀ ਦੀ।
ਕਿਆ ਹੋਇਆ, ਐ ਤਾਂ ਹੋ ਸਕਦੀ, ਕੋਈ ਬੜੀ ਗੱਲ ਨਹੀਂ।
ਅੱਜ ਤਾਂ ਭਲਾ 7 ਤਰੀਕ ਤੱਕ ਵੀ ਹੋ ਸਕਦੀ, ਕਾਗਜ਼ ਭਰਿਆ, ਬਾਕੀ ਸਾਰੇ ਲਿਆਓਗੇ ਵਾਪਸ।
ਉਹ ਮਹਾਰਾਜ ਨੇ ਸਰਮੱਥਿਆ ਪਾਉਣੀ ਹੁੰਦੀ ਬੰਦੇ ਦੇ ਦਿਲ 'ਚ, ਮਨ 'ਚ।
ਬਾਕੀ ਬਿੰਦਰ ਵੀ ਕਾਗਜ਼ ਭਰਦਾ ਤਾਂ ਕਿਹੜੇ ਵਾਰਡ ਦੇ ਭਰੇ ਬਿੰਦਰ?
ਹਾਂ।
ਪੰਚੀ ਦੇ ਕਿਹੜੇ ਵਾਰਡ ਦੇ ਭਰੇ?
ਸਰਪੰਚੀ ਦੇ ਭਰੇ ਯਾਰ, ਫੇਰ ਪੰਚੀ, ਪੰਚੀ ਸਾਲੀ ਪੰਚੀ ਮੈਂ ਕਿਆ ਲੈਣਾ?
ਤੇ ਮਾਸੜ ਨੇ ਪੰਚੀ ਕਾਹਦਾ ਲਿਖਿਆ?
ਪਤਾ ਨਹੀਂ ਉਹਨੇ ਕਾਹਤੇ ਲਿਖਤਾ। ਮੈਂ ਸਰਪੰਚੀ ਦੇ ਭਰੇ ਆ।
ਭਾਈ ਫਿਰ ਸਰਪੰਚੀ ਦੇ ਭਰੇ ਆ।
ਹਾਂ, ਸਰਪੰਚੀ ਦੇ।
ਦੇਖ ਲਾ।
ਨਾ, ਸਰਪੰਚੀ ਦੇ।
ਨਾ, ਠੀਕ ਹੈ, ਖੜ ਸਕਦਾ ਬੰਦਾ। ਇਹ ਚਾਹਵਾਨ ਖੜ ਸਕਦਾ।
ਉਹ ਇਹਦੇ ਕੋਈ ਰੋਕ ਟੋਕ ਨਹੀਂ। ਸਕਦਾ।
ਇਹਦੇ ਪਰ ਰੋਕ ਟੋਕ ਨਹੀਂ।
ਰੋਕ ਟੋਕ ਆ ਤਾਂ ਚਾਹੇ ਤਾਂ ਤੂੰ ਹੈ, ਤੂੰ ਇਹ ਗੱਲ ਛੱਡਦਾ, ਤੂੰ ਐਮਐਲਏ ਦੀ ਵੀ ਖੜ ਸਕਦਾ।
ਮੈਂ ਉਹੀ ਤੈਨੂੰ ਦੱਸਦਾ, ਮੈਂ ਕਹਿੰਦਾ ਰੋਕ ਟੋਕ ਹੈ।
ਐਮਪੀ ਦੀ ਵੀ ਖੜ ਜਾ।
ਚੁਆਇਸ ਹੈ, ਕੋਈ ਜਿਹੜਾ ਮਰਜ਼ੀ ਖੜ ਸਕਦਾ ਭਾਈ।
ਕੋਈ ਵੀ ਖੜ ਸਕਦਾ, ਹਾਰੇ ਜਾਊਗਾ।
ਹਾਂ।
ਖੜਨੇ ਦਾ ਅਧਿਕਾਰ ਸਭ ਦਾ। ਹੁਣ ਤਾਂ ਦੇਖੇ ਨੇ ਇੱਥੇ, ਜਿੱਦਣ ਆਪਾਂ ਐਮਐਲਏ ਵੋਟਾਂ ਪਾਉਣ ਗਏ, ਉੱਥੇ 18-19 ਜਣੇ ਖੜੇ ਤੇ।
ਹਾਂ। ਹਾਂ।
ਜਿਨ੍ਹਾਂ ਚੋਂ ਜਾਣਦੇ ਨਹੀਂ ਤੇ ਸਿਰਫ ਦੋ ਦੇ ਤਿੰਨ ਦੇ ਪ੍ਰਚਾਰ ਹੋਏ ਤੇ ਚਾਰ ਦੇ ਬਸ। ਉਹ ਬਾਕੀ 17-18 ਇੱਕ ਨਹੀਂ ਨਿਕਲੇ ਆ।
ਬਾਕੀ ਵਿਚਾਰੇ ਗਰੀਬ ਤੇ ਉਹਨਾਂ ਕੋਲ ਇੰਨਾ ਹੈ ਹੀ ਨਹੀਂ ਤਾਂ ਵੀ ਰੇੜੂਆ ਘੁਮਾ ਦੇਵੇ ਬੱਟੇ।
ਲੈ ਫਿਰ ਟਰੈਕਟਰ, ਫਿਰ ਤੇਰਾ ਟਰੈਕਟਰ ਭੇਜ ਦੇ ਕਰਨਾ ਆਪਾਂ ਨੇ ਗਾਹਾਂ ਤੇ।
ਬਜਟ।
ਉਹ
ਵੋਟਾਂ ਤਾਂ ਉਹਨਾਂ ਨੂੰ ਵੀ ਨਿਕਲੇ ਹੋਣਗੇ ਮਾੜੀਆਂ ਮੋਟੀਆਂ।
ਨਾ ਨਿਕਲੀਆਂ, ਕਿਸੇ ਨੂੰ 1000, 2000, 4000, 5000 ਐਂ ਵੀ ਨਿਕਲੀਆਂ। ਪਰ ਐਤਕੀ ਮੈਂ ਸੁਣਿਆ ਵੀ ਕਹਿੰਦੇ ਸ਼ਾਇਦ ਸਰਪੰਚੀ ਵਿੱਚ ਨੋਟਾ ਦਾ ਬਟਨ ਵੀ ਹੈਗਾ।
ਹੈਗਾ? ਹੈਗਾ?
ਚਾਹੀਦਾ ਹੈ।
ਚਾਹੀਦਾ ਫਿਰ ਸਰਪੰਚੀ ਵੀ ਚਾਹੀਦਾ ਭਾਈ।
ਸਰਪੰਚੀ 'ਚ ਹੈਗਾ, ਬਾਕੀ ਹੁਣ ਪਤਾ ਲੱਗੂਗਾ।
ਜਾਂ ਹੋਰ ਵੋਟਾਂ 'ਚ ਹੁੰਦਾ ਹੈ ਵੀ ਹੁਣ ਜਿਹਦਾ ਕੰਮ ਨਹੀਂ ਹੋਇਆ ਪਿੰਡ 'ਚ, ਉਹ ਲਾ ਸਕਦਾ ਉੱਥੇ ਮੋਹਰ ਵੀ ਮੈਨੂੰ ਕੋਈ ਵੀ ਨਹੀਂ ਮਨਜ਼ੂਰ।
ਹਾਂ, ਹਾਂ।
ਠੀਕ ਨਹੀਂ ਗੱਲ?
ਹਾਂ।
ਹਾਂ।
ਉਹੀ ਤਾਂ ਚੱਕਰ ਆ, ਉਹੀ ਤਾਂ ਕਹਿੰਦਾ ਵੀ ਸ਼ਾਇਦ ਹੈਗਾ ਐਤਕੀ।
ਉਹ ਵੀ ਵਧੀਆ। ਨਾਲੇ ਕਹਿੰਦੇ ਉਹ ਤਾਂ ਮਸ਼ੀਨ ਵਾਲੀ, ਉਹ ਤਾਂ ਪਰਚੀ ਵੀ ਹੋ ਸਕਦਾ।
ਉਹ ਤਾਂ ਪ੍ਰਿੰਟ ਹੀ ਕਰਨਾ।
ਆਹੋ, ਹੋ ਜਾਣਾ।
ਹੁਣ ਜੇ ਮੰਨ ਲਾ ਚਾਰ ਸਰਪੰਚ ਖੜੇ, ਐਡੀ ਪਰਚੀ ਪ੍ਰਿੰਟ ਹੋਣੀ ਆ, ਜੇ ਦੋ ਆ ਤਾਂ ਛੋਟੀ ਹੋਣੀ ਆ।
ਹਾਂ।
ਹੁਣ ਉਹਨਾਂ ਨੇ ਤਿੰਨ ਵਾਲੀ ਕਰਤੀ ਹੋਣੀ ਵੀ ਨੋਟਾ ਦਾ ਵੀ ਲਾਤਾ ਵਿੱਚ ਇੱਕ।
ਵੀ ਲਾ ਦੋ ਬਟਨ ਇੱਕ।
ਠੀਕ ਹੈ, ਪਿੰਡਾਂ ਦੀ ਚੁਆਇਸ ਦਾ ਹੀ ਪਤਾ ਲੱਗ ਜਾਊ, ਪਿੰਡ ਦੀ ਦਾ ਹੀ ਲੱਗ ਜਾਣਾ ਪਤਾ। ਲੱਗਦਾ ਤਾਂ ਉਹਦੇ ਮੈਂ ਪਿੰਡ ਦੀ ਦਾ ਹੀ ਆ।
ਪਿੰਡ ਦੀ ਪਤਾ ਲੱਗਣਾ ਤੇਰਾ, ਪੰਚ ਦਾ ਵੀ, ਸਰਪੰਚ ਦਾ ਵੀ, ਸਭ ਦਾ ਵੀ।
ਹਾਂ। ਵੀ ਮੈਂ ਭਾਈ ਕਿਸੇ ਨੂੰ ਵੀ ਨਹੀਂ ਚਾਹੁੰਦਾ।
ਹਾਂ, ਕਿਸੇ ਨੂੰ ਨਹੀਂ ਚਾਹੁੰਦਾ।
ਹਾਂ।
ਦੱਲੀ ਦੇ ਵਿਚਾਰ ਸੁਣ ਲੈ, ਹੈ ਕੋਈ ਬੈਠਾ।
ਦੱਲੀ ਸਾਹਿਬ ਸੁੱਤਾ ਉੱਠ ਕੇ ਆਇਆ, ਇਹਦਾ ਹੈਗੇ ਹੋਣਾ। ਚਾਹ ਪੀ ਆਇਆ?
ਕਿ ਮੰਗਾਈਏ?
ਉਹ ਚਾਹ ਪੀ ਆਇਆ ਕਿ ਲੈ ਮੰਗਾਈਏ ਚਾਹ? ਦੇ ਇਹਨੂੰ ਪਾਣੀ ਦਾ ਗਲਾਸ। ਜੇ ਨਹੀਂ ਚਾਹ ਪੀਣੀ, ਪਾਣੀ ਉਹ ਅੱਜ ਸਾਡੇ ਪਾ।
ਗੱਗਾ ਆਇਆ ਨਹੀਂ ਹਲੇ।
ਨਹੀਂ, ਓ ਇੰਨੀ ਸੁਸਤ ਕਾਤੇ ਬੈਠਾ?
ਗੱਗਾ ਨਹੀਂ ਆਇਆ ਉਰੇ।
ਉਹ ਅੱਜ ਪਸ਼ਵਾ ਬਹੁਤ ਟੌਪ ਦੀ ਚੱਲੀ ਬਾਬਾ।
ਆਏ ਜੀ ਬਾਈ ਬਾਈ ਚੱਲੀ ਗਈ ਹਫਤਾ ਬਸ, ਹਫਤਾ ਚਾਹੀਦੀ ਆ।
ਤਾਂ ਸੁੱਕੇ ਖੇਤ ਸੁੱਕੇ। ਚੱਲੂਗੀ।
ਸਭ ਕੁਝ ਸੁੱਕਾ ਹੁਣ।
ਪਰ ਹੁਣ ਪੱਛੋਂ ਦਾ ਟਾਈਮ ਆ ਗਿਆ ਯਾਰ, ਹੁਣ ਤੇ ਬਾ ਪੱਛੋਂ ਹੀ ਪੱਛੋਂ ਚੱਲਣੀ ਆ।
ਉਹ ਚੰਗਾ ਯਾਰ ਬਾਈ, ਬਹੁਤ ਵਧੀਆ ਜੇ ਪਛਵਾ ਚੱਲੇ। ਸਾਰੇ ਖਰਚੇ ਬਹੁਤ ਹੋਏ ਵੇ ਆ ਇੱਥੋਂ।
ਖਰਚਾ ਹੋਇਆ ਵਾ ਕਿਹਦਾ ਨਹੀਂ,
ਮੈਂ ਉਹੀ ਕਹਿੰਦਾ, ਬਹੁਤ ਖਰਚੇ ਹੋਏ ਵੇ ਆ, ਸਭ ਦੇ ਹੋਏ ਵੇ ਆ।
ਤੇਰੀ ਜੀਰੀ ਦਾ ਕਿਆ ਬਣਿਆ ਉਹ?
ਮੇਰੀ ਜਗ੍ਹਾ ਬਣਨਾ, ਉਹ ਵੀ ਤਾਂ ਉਂਗਰ ਦੀ ਉਹ ਆ।
ਪਾਣੀ ਪਾਣੀ ਹੈਗਾ ਸਾਡੇ ਸਾਲਾ ਪਾਣੀ ਨਹੀਂ ਹੈਗਾ।
ਪਾਣੀ ਹੈਗਾ ਤੁਹਾਡੇ ਨਹੀਂ ਹੈਗਾ, ਮੇਰੇ ਪਾਣੀ
ਸਾਡੇ ਤੇਰੇ ਨਾਲ ਤੇ ਨੁਕਸਾਨ ਘੱਟ ਹੋਊਗਾ ਕਿਉਂਕਿ ਤੇਰੇ ਪਾਣੀ ਜ਼ਿਆਦਾ ਖੜਾ।
ਤੁਹਾਡੇ ਘੱਟ, ਮੇਰੇ ਪਾਣੀ ਨੇ ਨੁਕਸਾਨ ਕਰਨਾ,
ਤੇਰੇ ਪਾਣੀ ਨੇ ਨੁਕਸਾਨ ਕਰਨਾ, ਜੇ ਤੇਰੇ ਪਾਣੀ ਨਾ ਹੁੰਦਾ ਫਿਰ ਤੇਰਾ ਨੁਕਸਾਨ ਕੋਈ ਨਹੀਂ ਤਾਂ ਐਡਾ।
ਫੇਰ ਤਾਂ ਨੁਕਸਾਨ ਕੋਈ, ਫਿਰ ਤਾਂ ਵਢਾ ਵੀ ਦੇਣੀ ਸੀ ਜੇ ਪਾਣੀ ਨਾ ਆਉਂਦਾ।
ਹਾਂ, ਫਿਰ ਨੁਕਸਾਨ ਨਹੀਂ ਤਾਂ। ਚੈਨ ਵਾਲੀ ਲਿਆਈਏ ਸਾਲੀ।
ਚਾਹੀਦਾ ਚੈਨ ਵਾਲੀ ਉਹ ਵੈਸੇ, ਚੈਨ ਵਾਲੀ ਉਹ ਚਾਹੀਦੀ,
ਹੈਂ, ਵੜ ਦੇਣੀ ਉਹਨੇ, ਗਿਰੀ ਵੀ ਹੋਇਆ ਚੱਕ ਦੇਣੀ।
ਚੈਨ ਵਾਲੀ ਆ ਜੂਗੀ।
ਚੈਨ ਵਾਲੀ ਤਾਂ ਗਿਰੀ ਗੁਰੀ ਸਭ ਚੱਕ ਦੇਣੀ, ਉਹਨੇ ਕਿਹੜਾ ਦੇਖਣੀ ਆ।
ਹਾਂ ਹਾਂ, ਹੁਣ
ਪਰ ਮੇਰੇ ਇੱਕ ਗੱਲ ਆ, ਜ਼ੀਰੋ ਲੈਵਲ ਕਰਕੇ ਆਪਾਂ ਨੇ ਬਿਨਾਂ ਕੱਦੂ ਦੇ ਲਾਤੇ ਤੇ ਉਹ ਚ ਕਿਹੜੇ ਕੋਈ ਵੱਟ ਆ, ਨਾ ਕੋਈ ਉੱਚਾ ਨਾ ਨੀਵਾਂ, ਉੱਕਣੇ ਖੇਤ ਜ਼ੀਰੋ ਲੈਵਲ ਖੜਾ ਹੈ।
ਹਾਂ,
ਚੈਨ ਵਾਲੀ ਯਾਰ ਮਸ਼ੀਨ ਸਾਲੀ ਚੈਨ ਵਾਲੀ ਦਾ
5000 ਰੁਪਿਆ ਲੈਂਦੇ ਆ ਚੈਨ ਵਾਲੀ।
ਪੰਜ ਵਾਲੀ ਕਿਹੜੇ ਮਹਿੰਗੀ ਆ, ਆ ਵੀ ਤਾਂ ਸਹੀ
ਉਹ ਤਾਂ ਤਲਵਿੰਦਰ ਦੱਸਦਾ ਨਹੀਂ ਤਾਂ ਮੈਨੂੰ ਉਦੋਂ ਦੱਸਦਾ ਤਾ, ਸਾਡੇ ਕਹਿੰਦੇ ਚੈਨ ਵਾਲੀ ਚੱਲਦੀਆਂ ਹੁਣ ਸਾਲੀਆਂ,
ਉਹ ਲਿਆਉਣੀ ਪੈਣੀ ਆ, ਅੱਗੇ ਵਢਾਈ ਨਹੀਂ ਬੰਦਿਆਂ ਨੇ ਯਾਰ, ਪਤਾ ਕਰ ਲੋ ਯਾਰ।
ਹੈ।
ਸਾਰੀ ਚੈਨ ਵਾਲੀ ਚੱਲਦੀਆਂ ਕਹਿੰਦਾ ਉਹ।
ਉਹ ਬਾਈ ਪਤਾ ਪਤਾ ਕਰ ਲੋ।
ਉਹ ਚਾਹੀਦੀ ਉਹ ਚੈਨ ਵਾਲੀ ਆ, ਉਹਨੇ ਕਿਹੜਾ ਗੜਨਾ ਗਿੱਲੀ ਸੁੱਕੀ ਦਾ,
ਮੰਡ
ਹਾਂ, ਉਹਨੂੰ
ਧੂੜਾ ਪੜਦੀ ਨੇ ਫਿਰਨਾ ਉਹਨੇ ਜਿੱਥੇ
'ਚ ਵੀ ਚੱਲੀ ਜਾਣੀ ਉਹ ਤਾਂ, ਫਿਰ ਮੰਡ 'ਚ ਵੀ ਚੱਲੂਗੀ।
ਜਿੱਥੇ ਮਰਜ਼ੀ ਜਾ ਲਾ ਦੇ
ਮੰਡ ਦੇ ਖੇਤ ਹੋਰ ਆ।
ਪਤਾ ਕਰੀਏ, ਪਤਾ ਕਰੀਏ, ਚੁਕਾ ਦਿੰਦੇ ਆ।
ਹੈ।
ਕਰ ਲਾ ਪਤਾ ਜੇ ਹੈਗੀ ਆ ਚੈਨ ਵਾਲੀ ਦਾ ਤਾਂ ਨਜ਼ਾਰਾ ਹੈ।
ਆਈ ਆ ਟਰਾਲਿਆਂ 'ਚ ਭਰ ਕੇ ਸਾਲੀ ਸੁਕਾ ਲੂੰਗੇ ਉਹਨੂੰ, ਕਹਿਣਾ ਇੱਥੇ ਬਾਹਰ ਪਾਈ ਆ, ਲਿਆ ਲਿਆ ਕੇ ਤੇਰਾ ਫੋਨ ਕਿਹਦੇ ਕੋਲ
ਉਹ ਸੁੱਕੀ ਉਹ ਆ ਜੀਰੀ ਦਾ,
ਤੂੰ ਆ ਵੀਡੀਓ 'ਚ ਦੱਸ, ਉਹ ਐਪਲ ਦਾ ਫੋਨ ਕਰ ਗਿਆ ਤੇਰਾ।
ਪਰ ਹਾਂ ਯਾਰ।
ਇਹਦੇ ਬਿਨਾਂ ਗੁਜ਼ਾਰਾ ਨਹੀਂ ਹੈਗਾ। ਆਈਫੋਨ ਨੇ ਕਿਆ ਕਰਨਾ ਤੇਰੇ ਐਪਲ ਦੇ ਨੇ, ਮਿੱਲ 'ਚ ਗਿਆ ਵਾ ਹੋਊਗਾ ਸ਼ਾਮ ਨੂੰ, ਪਹਿਲਾਂ ਦਿਨ 'ਚ 25 ਵਾਰੀ ਚਾਰਜ ਕਰਦਾ ਇਹ।
ਉਹ ਬਾਈ ਅਸੀਂ ਪਾਵਰ ਬੈਂਕ ਰੱਖਿਆ ਵਾ ਟਰਾਲਿਆਂ ਪਰ ਚਾਰਜ, ਟਰੈਕਟਰਾਂ ਪਰ ਅਸੀਂ
ਨਾ ਚਾਰਜ ਕਾਹਦੇ ਵਾਸਤੇ ਲੱਗੇ ਟਰੈਕਟਰਾਂ ਪਰ? ਹਾਂ
ਉਹਦੇ ਮੈਂ ਸੌ ਕੋ ਦਿਖਦਾ, ਤੇਰੇ ਮੈਂ ਦਿਖਦਾ ਕਿਆ ਹੈ?
ਲਾਇਆ ਵਾ।
ਨੰਬਰ ਹੀ ਦਿਖਦੇ ਇੱਕ।
ਹਾਂ,
ਹਾਂ, ਉਹ ਬੰਦੇ ਦੇ ਮੂੰਹ ਜ਼ਬਾਨੀ
ਬਾਪ ਉੱਤੇ ਇੱਕ ਪਾਸੇ,
ਆਓ ਫਿਰ।
ਯਾਦ ਹੁੰਦਾ।
ਬਾਪ ਉੱਤੇ ਇੱਕ ਪਾਸੇ ਹੋ ਗਿਆ ਬਾਈ।
ਠੀਕ ਹੈ ਗੱਲ ਬਿੰਦਰ, ਠੀਕ ਨਹੀਂ ਤੁਸੀਂ?
ਹਾਂ, ਟਰਾਲੇ ਪਰ ਅਲੱਗ ਚਾਰਜ, ਟਰੈਕਟਰ ਪਰ ਅਲੱਗ ਚਾਰਜ, ਉਹ ਕਾਹ ਵਾਸਤੇ ਲਵਾਏ ਵੇ ਆ?
ਕਾਹਦੇ ਵਾਸਤੇ ਹੈ?
ਇਹਦਾ ਤਾਂ ਨਜ਼ਾਰਾ ਏ।
ਲੈ।
ਯਾਰ ਸਾਡਾ ਦੇਖਦਾ ਲੈ,
ਆਹ ਦੇਖ ਦਿੱਲੀ ਵਾਲਾ।
ਹੂੰ।
ਸਾਡਾ ਯਾਰ ਦੇਖ ਲੈ।
ਦੱਲੀ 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 ਦਾ ਹੋਰ ਕੰਮ ਹੈ। ਦੱਲੀ ਦਾ ਦੂਆ ਹੱਥ ਰੱਖਿਆ ਵਾ ਮਹਿੰਗਾ ਵੀ ਸਾਲਾ ਕਿਤੇ ਗਿਰ ਨਾ ਜਾਵੇ।
ਹਾਂ, ਉਹ ਮੈਂ ਵੀ ਤਾਂ ਰੱਖਿਆ ਬਈ ਐ ਤਾਂ
ਬੋਲ ਰੱਖੇ ਕਰੋ ਉਹਨੂੰ।
ਕੋਲ ਸਕ੍ਰੈਚ ਪੈ ਜੂ ਜੇਬ 'ਚ।
ਹੁਣ ਖਬਰਾਂ 'ਚ ਆਇਆ ਹੈ, ਹੁਣ ਖਬਰਾਂ ਸੁਣਦਾ ਤਾਂ ਮੈਂ ਫੋਨ 'ਚ ਆ ਗਈ ਮੂਹਰੀ ਖਬਰ, ਸਮਝਿਆ?
ਹਾਂ,
ਉਹਦੇ ਬਾਅਦ ਆਇਆ, ਕਈ ਪਿੰਡਾਂ 'ਚ ਰੌਲਾ ਪੈ ਗਿਆ ਵੀ ਸਾਡੀ ਦੂਏ ਪਿੰਡ 'ਮ ਵੋਟ ਪਜਾਤੀ, ਸਾਡੀ ਦੂਈ ਵਾਰ ਤੇ ਦੂਈ ਵਾਰ ਪਜਾਤੀ।
ਕਦ
ਸਾਡੇ ਘਰ ਦੀਆਂ ਕਹਿੰਦਾ 20 ਵੋਟਾਂ ਤੀਆਂ ਤੇ ਮੈਂ ਪੰਜ ਪੰਜ ਬਣਤੀ ਚਾਰ ਵਾਰਡਾਂ 'ਚ।
ਉਹ ਫਿਰ ਉਹ ਦੇਖਣੇ ਵਾਲਾ ਹੋਣਾ, ਕਿਆ ਪਤਾ ਉਹਨਾਂ ਨੂੰ 20 ਵੋਟਾਂ ਦਾ ਡਰ ਹੋਵੇ, ਵੰਡ ਤੇ ਵੀ ਇੱਕੋ ਵਾਰ ਦਾ ਨਾ ਪੰਜ ਵਾਰ ਜਵੇ ਕਿਤੇ ਹੋ
ਮੈਂ ਗਲਤ ਗੱਲ ਹੈ ਯਾਰ, ਉਹ ਗਲਤ ਗੱਲ ਹੈ।
ਉਹ ਲੈ ਉਹ ਮੈਨੂੰ ਉੱਥੇ ਬਾਈ ਅੱਜ ਉਹ ਉੱਥੇ ਮਿਲਿਆ ਉਹ ਟੱਪਰੀਆਂ, ਉਹ ਕਹਿੰਦਾ ਦੇਖੀ ਤਾਂ ਤੁਹਾਡੇ ਪਿੰਡ ਦਾ ਹੀ ਮੁੰਡਾ ਏ।
ਜਾਂਦਾ।
ਕਿਹੜਾ
ਕਹਿੰਦਾ ਭੈਣੀ ਮੈਂ ਪਤਾ ਕਰ ਲਿਆ ਉਹਨਾਂ ਦੇ ਪੁੱਥੇ ਮਾਰਿਆ ਬਾਈ ਇੱਕ, ਕਹਿੰਦਾ ਮਾਲਾਂ ਦਾ ਲੱਗੀ ਜਾਂਦਾ ਮੈਨੂੰ।
ਕਿਆ ਆ?
ਉਹਦਾ ਨਾਂ ਪਤਾ ਨਹੀਂ ਕਿਆ ਮੁੰਡੇ ਦਾ ਜਿਹੜਾ ਤੁਹਾਡੇ ਉੱਧਰ ਉਹ, ਉਹਦਾ ਬਲਜੀਤ ਨਾਮ ਹੈ ਜਿਹੜਾ ਆਪਣਾ ਉਹ ਹੈ।
ਤਾਂ ਹੋਊਗਾ ਯਾਰ, ਤੈਂ ਕਹਾਂ ਸਰਦਾਰ ਜੀ, ਤੇਰੀ ਵੋਟ ਹੈਗੀ ਆ?
ਮੈਨੂੰ ਲੱਗਾ ਹਾਂ, ਮੇਰੀ ਤਾਂ ਵੋਟ ਆਪਣੀ ਵਾਰਡ 'ਚ ਹੀ ਆ।
ਬਸ ਠੀਕ ਆ ਫਿਰ।
ਪਾਪਾ ਨੇ ਤਾਂ ਸ਼ਾਮ ਨੂੰ ਹੱਥ ਵੱਢਣੇ ਆ।
ਚੱਲ ਚੱਲੀਏ ਫਿਰ, ਰੋਪੜ ਜਾ ਕੇ ਆਈਏ।
ਪਛਾਣ ਨਹੀਂ ਹੁੰਦਾ ਵੋਟ 'ਚ ਨਾਲੇ ਉੱਥੇ ਫੋਟੋ 'ਚ।
ਗੱਲ ਸੁਣ ਲੈ।
ਨਾ ਦਾੜ੍ਹੀ ਨਾ ਮੁੱਛ।
ਕਹਿੰਦਾ ਸ਼ਾਮ ਨੂੰ ਹੱਥ ਵੱਢਣੇ ਸਭ ਤੋਂ ਐਂਡ ਵਿੱਚ।
ਹਾਂ।
ਵੀ ਜਿੰਨਾ ਚਿਰ ਕਦਰ ਰਹੂ ਬਈ ਨਾ, ਆ ਜਾ ਬਾਈ, ਆ ਜਾ ਬਾਈ, ਵੋਟ ਪਾ ਜਾ, ਵੋਟ ਪਾ ਜਾ।
ਇਹ ਚਾਹੀਦਾ ਕੋਣੇ ਆ, ਜਾਣਾ ਹੀ 3:45 ਵਜੇ ਖਾਣਾ ਲੈਣ ਜਾ ਕੇ।
4 ਵਜੇ ਤਾਂ ਬੰਦ ਹੋ ਜਾਣੀ ਆ।
3:45 ਖੜਨਾ।
ਬਹੁਤ ਤੁਹਾਡੇ ਪਿੰਡ ਦੀ 5000।
3 ਵਜੇ ਐਂਟਰੀ ਬੰਦ ਕਰ ਦੇਣੀ।
ਤੇ 3 ਵਜੇ ਖੜ ਜੂਗੇ, ਬੰਦ ਹੋਣ ਲੱਗੇ ਖੜਨਾ।
4 ਵਜੇ ਤੱਕ ਆ।
ਬਸ ਫਿਰ।
ਜਿਹੜਾ 5-7 ਹਜ਼ਾਰ ਹੁੰਦੀ ਸਾਡੇ ਮਾਲਾ ਦੀ ਵੋਟ, 700 ਵੋਟ ਨਹੀਂ ਹੈਗੀ ਸਾਰੀ।
ਲੈ, 600 ਕੋਸਾ, 500 ਵੋਟ ਮਸਾਂ ਪੋਲ ਹੋਣੀ, 520 ਵੋਟ ਮੇਰੇ ਤੇ ਲਿਖ ਕੇ ਲੈ ਲੈ।
ਹਾਂ, ਇੰਨੀ ਕੁ ਪੋਲ ਹੋਊਗੀ।
ਬਾਕੀ ਤਾਂ ਕੋਈ ਬਾਹਰ ਬਹੁਤ ਆ।
ਕੁਛ ਊਂ ਮਰੇ ਗਲੇ ਵੀ ਹੋਊਗੇ ਵਿੱਚ 5-7, 10, 20 ਹੈ ਨਾ।
ਮਰੇ ਗਲੇ।
ਇੱਥੇ ਸ਼ਾਮ ਨੂੰ ਨਿਸ਼ਾਨੀਆਂ ਲਾ ਦੂੰਗੇ ਆਪਾਂ ਯਾਰ ਬੈਠ ਕੇ।
ਬਹੁਤ ਹੈ।
ਬਹੁਤ ਹੈ ਜੀ ਮੈਂ।
ਸ਼ਾਮ ਨੂੰ ਨਿਸ਼ਾਨੀਆਂ ਲਾ ਦੀਂ ਵੀ ਆਹ ਵੋਟਾਂ ਹੋਣੀਆਂ ਨਹੀਂ ਹੈਗੀਆਂ, ਤੈਨੂੰ ਪਤਾ ਹੀ ਆ। ਬਸ।
ਉਹ ਵਿੱਚ ਕਈ ਪਾਉਂਦੇ ਵੀ।
ਲੈ ਬਸ ਕਰ, ਮੁੱਛਾਂ ਤੋੜਨੀਆਂ ਹੁਣ।
ਫੈਵੀਕਵਿਕ ਲਾ ਲਈ।
ਫੈਵੀਕਵਿਕ ਲਾ ਲਾ। ਚੱਲ ਚੱਲੀਏ ਦਿੱਲੀ ਰੋਪੜੇ ਓਏ। ਚਲੋ ਠੀਕ ਆ ਜੀ ਫਿਰ।
ਜਾ ਦਿੱਲੀ ਜਾਇਆ, ਤੈਨੂੰ ਖਿਲਾ ਕੇ ਲਿਆਊਂਗਾ।
ਮਿਲਦੇ ਆ ਜੀ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਜਾ, ਸਤਿ ਸ੍ਰੀ ਅਕਾਲ ਜੀ।